ਹੁਣ ਅਸੀਂ ਐਨ ਕੋਲ ਆ ਗਏ। ਪਹਿਲਾਂ ਤਾਂ ਕਹਿੰਦੇ ਵੀ ਆਹ ਗੇਟ ਖੋਲੇ ਹੋਏ ਤੇ ਵੀ ਤੁਸੀਂ ਜਾ ਕੇ ਟਰਬਾਈਨ ਜਿਹੜੇ ਚੱਲਦੇ ਪੱਖੇ ਆ ਨੂੰ ਤੁਸੀਂ ਜੱਫੀਆਂ ਜੁੱਫੀਆਂ ਪਾ ਸਕਦੇ ਅੰਦਰ। ਤੇ ਇੱਕ ਭਾਜੀ ਜਿਹੜੀ ਉਹ ਸਾਹਮਣੇ ਦੱਸਦੇ ਆ ਲਾਈਟਿੰਗਾਂ ਦੇਖੋ, ਇਹ ਆਹ ਜਿਹੜੀ ਮੇਨ ਦੇਖੇ ਜਿੱਦਾਂ ਵੀ ਡੀਜੇ ਵਾਲੀ ਲਾਈਟ ਦੱਸਦੇ ਭਾਜੀ
ਉਹ ਹਨਾ ਸਹੀ ਗੱਲ ਹੈ।
ਵੀ ਜਿਵੇਂ ਥੱਲੋਂ ਲਾਈਟ ਲਾ ਕੇ ਛੱਡੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਆਏ ਹੋ ਜੀ ਪਾਮੀ ਪਲਮੈਸਟਰ ਪਲਮੈਸ Palmerston North, ਮੈਨੂੰ ਕਹਿਣਾ ਸੀ ਪਹਿਲਾਂ ਸਹੀ ਨਹੀਂ ਕਹਿਣਾ ਹੁੰਦਾ ਹੈਗਾ।
ਨਾਰਥ
ਤੇ ਕੱਲ ਅਸੀਂ ਇੱਥੇ ਪਹੁੰਚੇ ਆ ਤੇ ਰਾਤ ਪੂਰਾ ਇੰਜੋਏ ਕੀਤਾ। ਹੁਣ ਫੇਰ ਘੁੰਮਣ ਆਏ ਤਾਂ ਘੁੰਮ ਰਹੇ ਆ।
ਜੀ। ਹੁਣ ਵੀਰ ਆਪਾਂ ਨੂੰ ਕਹਿੰਦੇ ਕਹਿੰਦਾ ਵੁੱਡਵਿਲੇ ਵਾਲੇ ਵਿੰਡ ਮਿਲ ਆ ਉਰੇ, ਤੇ ਉਹ ਦੇਖਦੇ ਆ, ਪਹਿਲਾਂ ਸ਼ੁਰੂਆਤ ਕਰਦੇ ਆ, ਫਿਰ ਜੋ ਵੀ ਨੈਕਸਟ ਪ੍ਰੋਗਰਾਮ ਹੋਊਗਾ, ਕਿਤੇ ਬੀਚ ਤੇ ਜਾਣਾ ਹੈ ਤੇ ਜਾਂ ਵੈਲਿੰਗਟਨ ਜਾਣਾ ਆਪਾਂ ਨੇ, ਜਾਂ ਕਿਤੇ ਵੀ ਨੇੜੇ ਤੇੜੇ ਤੇ ਬਾਰਬੀਕਿਊ ਵੀ ਬਾਈ ਨੇ ਕਰਿਆ।
ਅੱਜ ਉਹ ਹੁਣ ਉਹ ਦੇਖਣ ਚੱਲੇ ਆ। ਹਾਂ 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 ਹੂੰ ਹੂੰ ਬੀਚ ਤੇ ਹੂੰ ਅੱਜ ਕਰਿਆ ਬਾਹਰ ਵੀ ਅੱਜ ਹੈ ਬੜੀ ਅੱਜ ਵਾਲੀ 'ਚ ਬਹੁਤ ਸਾਡੇ ਅੱਜ ਦੀ ਵੀਡੀਓ 'ਚ ਬਹੁਤ ਜ਼ਿਆਦਾ ਐਕਟੀਵਿਟੀ ਹੈ ਸਾਡੀ ਵਾਲੀ ਅੱਜ ਬਹੁਤ ਜ਼ਿਆਦਾ ਐਕਟੀਵਿਟੀ ਹੈ ਨਾ।
ਹਾਂਜੀ, ਇਹ ਕੈਲਵਨ ਗਰੋਵ ਆਪਣਾ ਪਾਮੀ ਦਾ ਬੜਾ ਸੋਹਣਾ ਏਰੀਆ ਦੇਖੋ, ਕੁਆਇਟ ਹੈ ਨਾ,
ਹਾਂ ਹੂੰ, ਹਾਂ ਬਹੁਤ ਸੋਹਣਾ ਲੱਗਿਆ, ਬਹੁਤ ਸੋਹਣਾ। ਚੱਲਾ ਗੋਰੇ ਗੋਰੇ ਵੀ ਦੇਖਣ ਨੂੰ ਮਿਲੇ ਥੋੜੇ ਜਿਹੇ ਇੱਥੇ।
ਨਹੀਂ ਬੜਾ ਸੋਹਣਾ ਹੈ ਤੇ ਕੁਆਇਟ ਜਿਹਾ।
ਹਾਂ ਹਾਂ ਹਾਂ
ਜੇ ਕਿਸੇ ਨੇ ਨਾ ਵੀ ਸ਼ਾਂਤੀ ਚਾਹੀਦੀ ਹੈ, ਵਧੀਆ ਲਾਈਫ ਸਟਾਈਲ ਉਹ ਕਰਨਾ ਤਾਂ ਪਾਮੀ ਬੈਸਟ ਹੈ।
ਹੂੰ ਹੂੰ ਹੂੰ
ਅੱਜ ਹੁਣ ਅੱਗੇ ਦੇਖਦੇ ਹਾਂ ਆਪਾਂ
ਆ ਅੱਗੇ ਚੱਲਦੇ ਹੁਣ।
ਵੀਰ ਨੇ ਸਿਮਰਨ
ਸਤਿ ਸ਼੍ਰੀ ਅਕਾਲ ਭਾਜੀ। ਸਿਮਰਨ ਭਾਜੀ ਬਹੁਤ ਸਿਮਰਨ ਕਰਦੇ ਨੇ, ਰੱਬ ਦੇ ਨਾਂ ਲੈਂਦੇ ਨੇ। ਅਸੀਂ ਹੁਣ ਜਾਣਾ ਇੱਥੇ ਆ ਜਿਹੜੇ ਪੱਖੇ ਚੱਲਦੇ ਨਾ, ਇਹ ਖੜਾ ਮਨਜੂਰ, ਇਹਨਾਂ ਪੱਖਿਆਂ ਕੋਲ ਜਾਣਾ ਅਸੀਂ ਇੱਥੇ।
ਇਹ ਵਿੰਡ ਮਿਲਸ ਨੇ ਜੀ, ਹਵਾ ਕਰਕੇ ਮਸ਼ਹੂਰ ਹੈ ਇਹ ਸ਼ਹਿਰ, ਤੇ ਇਹ ਤੋਂ ਬਿਜਲੀ ਬਣਦੀ ਹੈ ਜੀ।
ਹਾਂ ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਐ ਨੇੜੇ ਦੇ ਦੇਖਾਂਗੇ ਪੱਖੇ ਚੱਲਦੇ ਆ ਕਲੋਜ਼ ਤੋਂ ਐ ਨਾ। ਸਿਮਰਨ ਭਾਜੀ ਸਾਨੂੰ ਇੱਥੇ ਦੇ ਇੱਕ ਨਦੀ
ਮਾਨਾਵਾਤੂ ਰਿਵਰ ਭਾਜੀ, ਸਾਡੀ ਸਟੇਟ ਦੇ ਨਾਮ ਤੋਂ ਨਾਮ ਆ ਨਦੀ ਦਾ, ਮਾਨਾਵਾਤੂ ਰਿਵਰ।
ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂ
ਤੇ ਵਧੀਆ ਬਾਰਾਂ ਮਹੀਨੇ ਚੱਲਦੀ ਆ, ਮੀਂਹ ਪਵੇ ਨਾ ਪਵੇ, ਇੰਨਾ ਕੁ ਪਾਣੀ ਤੁਹਾਨੂੰ ਚੱਲਦਾ ਮਿਲਣਾ ਹੀ ਮਿਲਣਾ ਆ।
ਠੀਕ ਹੈ ਠੀਕ ਹੈ ਠੀਕ ਹੈ।
ਜਦੋਂ ਮੀਂਹ ਪੈਂਦਾ ਤੇ ਫੁੱਲ ਭਰ ਜਾਂਦੀ ਆ ਜੀ, ਪਹਾੜਾਂ 'ਚੋਂ ਪਾਣੀ ਆਉਂਦਾ ਆ।
ਹਾਂ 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 ਉਹ
ਆਹ ਪਹਾੜ ਤੁਸੀਂ ਦੇਖ ਰਹੇ ਹੋ ਸਾਡੇ, ਇਦਾਂ ਦੇ ਉੱਤੇ ਵਿੰਡ ਮਿੱਲਾਂ ਲੱਗੀਆਂ, ਹਵਾ ਨਾਲ ਇਹ ਟਰਬਾਈਨ ਘੁਮਾ ਕੇ ਲਾਈਟ ਬਿਜਲੀ ਬਣਾਉਂਦੇ ਆ।
ਬਿਜਲੀ ਬਣਾਉਂਦੇ ਇਹਨਾਂ ਦੇ ਕੋਲ ਜਾਣਾ ਆਪਾਂ ਨੇ ਐਨ ਹਨਾ।
ਹਾਂਜੀ ਹਾਂਜੀ ਬਿਲਕੁਲ, ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਇਹਨਾਂ ਦੇ, ਇੱਥੋਂ ਪੰਦਰਾਂ ਵੀਹ ਮਿੰਟ ਲੱਗਣੇ ਆ ਪਹਾੜ 'ਚ।
ਹਾਂ ਹਾਂ
ਜੀ ਬਿਲਕੁਲ ਵਿੱਚ ਜਾ ਸਕਦੇ ਤੁਸੀਂ, ਜੇ ਨਹਾਉਣਾ ਚਾਹੋ ਨਹਾ ਸਕਦੇ ਹੋ।
ਜਾ ਸਕਦੇ ਕੋਲ? ਆ ਚੱਲੀਏ ਚੱਲ ਫਿਰ ਉਹਨੂੰ ਕੱਪੜ ਦਿਲ ਤਾਂ ਕਰਦਾ ਕਿ ਨਹਾਉਣੇ ਨੂੰ। ਜਿਹੜਾ ਅੱਜ ਦਾ ਮੌਸਮ ਹੋਇਆ ਨਾ, ਹੁਮਸ ਵਾਲਾ ਮੌਸਮ ਹੋਇਆ ਹੋਇਆ ਅੱਜ ਵੀ।
ਬੱਦਲ ਬਾਈ ਭਾਜੀ ਕਣੀਆਂ ਪੈ ਚੁੱਕੀਆਂ ਥੋੜੀਆਂ ਜਿਹੀਆਂ, ਤੁਹਾਨੂੰ ਪਤਾ ਹੀ ਆ ਫਿਰ ਹੁਣ ਸੇਕ ਦੋ ਹਫ਼ਤਿਆਂ ਦਾ ਸੇਕ ਨਿਕਲ ਰਿਹਾ ਧਰਤੀ ਚੋਂ।
ਹਾਂ ਅੱਛਾ
ਹਾਂ, ਤੁਸੀਂ ਆਪ ਹਿਸਾਬ ਲਓ ਵੀ ਦੋ ਹਫ਼ਤੇ ਹੋਈ ਅੱਗ ਪੈ ਰਹੀ ਸੀ ਸਾਡੇ,
ਆ ਭਾਜੀ ਨੂੰ ਦੱਸਦੇ ਵੀ ਇੱਥੇ ਦੋ ਦੋ ਦਿਨ ਪਹਿਲਾਂ ਅਹ, ਤਿੰਨ ਦਿਨ ਮੀਂਹ ਜਮੇ ਉਹ ਨਹੀਂ ਬਰਸਾਤ ਹੋਈ ਉਹਨੇ, ਇੰਨੀ ਤੇਜ਼ ਧੁੱਪਾਂ ਪਈ ਆ।
ਤਿੰਨ ਦਿਨ ਪਹਿਲਾਂ।
ਮੈਂ ਤੁਹਾਨੂੰ ਦਿਖਾਉਂਦਾ ਘਾਹ ਜਾਲ ਕੇ ਰੱਖ। ਆਹ ਦੇਖੋ ਇੱਥੇ ਜਿੱਦਾਂ ਆਹ ਸਾਰਾ ਜਾਲ ਦੇ ਇੰਨੇ ਤੇਜ਼ ਧੁੱਪਾਂ ਪਈ ਇੱਥੇ, ਆ ਜਾਲ ਕੇ ਰੱਖਤਾ ਆ।
ਤੁਸੀਂ ਪਾਣੀ ਵੇਖੋ ਬਈ ਕਿੰਨਾ ਸਾਫ਼ ਆ।
ਹਾਂ ਹਾਂ
ਪਾਣੀ ਬਰਫ ਵਾਲਾ ਆ ਰਿਹਾ, ਕਿਹੜਾ ਆ ਰਿਹਾ ਜੀ ਉਹ?
ਇਸ ਪਾਣੀ ਸੇਮ ਜਿੱਦਾਂ ਪਹਾੜ ਸੇਮ ਨਹੀਂ ਹੁੰਦੀ ਹੈਗੀ।
ਇਹ ਵੀਰੇ ਪਤਾ ਹੀ ਨਹੀਂ, ਇਹ ਪਹਾੜਾਂ ਚੋਂ ਨਿਕਲ
ਆ ਦੇਖੀਏ ਉਹ ਚੀਜ਼ ਹੈ ਇੱਕ ਨਾ।
ਗੱਲ ਜ਼ਰੂਰ ਕਹਿਣੀ ਹੈ ਬਲੌਗ 'ਚ, ਪੱਗ ਦੇ ਦੇਖੋ ਕਿਵੇਂ
ਹਾਂ ਹੂੰ ਹੂੰ
ਜਮਾਂ ਜਸਵੰਤ ਜਸਵੰਤ ਸੰਦੀਲੇ ਵਾਲਾ ਸਟਾਈਲ ਵੀਰ ਦਾ।
ਪਤੰਦਰ ਲੜ ਐਨ, ਹਾਂ ਐਨ ਪੂਰਾ ਕਰ ਦਿੰਦਾ ਪਤੰਦਰ ਐਨ।
ਹੂੰ ਕਿਵੇਂ ਚਿਣਦਾ ਸੋਹਣਿਆ ਜਿਹੜਾ ਗਾਣਾ ਆਇਆ ਤਾਂ
ਨਹੀਂ ਬੜੀ ਐ
ਕਿਹੜਾ ਪੱਗ ਦੇ ਲੜਵੇ।
ਏਦਾਂ ਏਦਾਂ ਕਰੋ, ਪੂਰਾ ਵਿਊ ਲਓ ਇੱਕ ਤੁਸੀਂ।
ਹਾਂਜੀ ਹਾਂਜੀ ਹਾਂਜੀ, ਲਓ ਭਾਜੀ ਕਹਿੰਦੇ ਕਿ ਤਿੰਨ ਸੌ ਸੱਠ ਵਿਊ ਬਣਾਓ ਪੂਰਾ, ਇੱਧਰ ਨੂੰ ਦੇਖੋ। ਅਸਲ ਜਿਹੜੀ ਕਹਿ ਸਕਦੇ ਜਿਹੜੀ ਕੁਦਰਤ ਹੈ ਇੱਥੇ ਦੀ,
ਉਹ ਕੀ ਹੈ ਸਿਰ?
ਉਹ ਕੰਮ ਚੱਲ ਰਿਹਾ ਵੀਰੇ ਕੁਛ ਉੱਥੇ, ਕ੍ਰੇਨ ਖੋਲੀ ਹੋਈ ਆ ਦੇ।
ਉਹ ਹਾਂ ਉਧਰ ਹੋਏ ਹੈਗੀ ਹੈ।
ਆਹ ਤਾਰਾਂ ਜੀ।
ਹਾਂ, ਕ੍ਰੇਨ ਖੋਲੀ ਹੋਈ ਆ ਵੀਰੇ ਇੱਥੇ ਵੀਰੇ, ਮੈਂ ਡਾਇਨਾਮਿਕ ਬਹੁਤ ਜ਼ਿਆਦਾ ਰਹੀ ਹੈ ਨਾ।
ਹਮ। ਕਿਵੇਂ ਚਿਣਦਾ ਸੋਹਣਿਆ
ਨਹੀਂ, ਸਹੀ ਗੱਲ ਹੈ, ਪੱਗ ਦੇ ਲੜ ਤਾਂ ਪਤਾ ਨਹੀਂ ਓ ਯਾਰ ਆਹ
ਹਾਸੀ।
Thank you, thank you.
ਚੀਜ਼ ਕਿਵੇਂ ਬਣਾ ਦਿੰਦਾ ਹੈ ਭੁੰਗ ਜਾ।
ਮੈਂ ਤੁਹਾਨੂੰ ਇੱਕ ਵਿੱਚ ਪਾਇਆ ਹੋਇਆ।
ਅੱਛਾ, ਦੱਸੂਗਾ ਮਟੀਰੀਅਲ ਕਿਆ ਪਾਉਣਾ ਹੈ।
ਇਹਨਾਂ ਨੂੰ ਛੇ ਮਹੀਨੇ ਹੋ ਗਏ ਇੱਥੇ ਆਇਆਂ ਨੂੰ, ਅੱਠ ਹੋ ਗਏ ਹੈ।
ਹਾਂਜੀ, ਅੱਠ। ਹਾਂਜੀ ਹਾਂਜੀ।
ਹਾਂਜੀ ਹਾਂ, ਅੱਠ ਮਹੀਨੇ ਹੋ ਗਏ।
ਤੁਹਾਡੇ ਚਿਹਰੇ ਦੀ ਰੌਣਕ ਹੁਣ ਥੋੜੀ ਥੋੜੀ ਵਧਣ ਲੱਗੀ ਹੈ। ਦੋ ਦਿਨ।
ਨਹੀਂ, ਹੁਣ ਤਾਂ ਵਧੂਗੀ, ਹੁਣ ਜੀ ਲੱਗਣ ਲੱਗ ਗਿਆ
ਹਾਂ, ਹੁਣ ਹੁਣ ਵੱਧ ਜੂਗੀ, ਹੁਣ ਲੱਗਣ ਲੱਗ ਗਿਆ।
ਹਾਂ
ਜਿਹੜਾ ਕੁਛ ਆਹ ਦੇਖ ਕੇ ਨਾ ਬਾਹਰ
ਹਾਂ ਜੀ,
ਹਾਂ,
ਨਿਕਲ ਕੇ। ਪਹਿਲਾਂ ਕੰਮ, ਟਰੱਕ ਘਰ, ਟਰੱਕ ਘਰ।
ਕੰਮ ਟਰੱਕ। ਹਾਂ
ਹਫ਼ਤੇ ਚ ਹੋਰ ਜੀ ਲੱਗਣ ਲੱਗ ਗਿਆ। ਫਿਰ ਮੈਨੂੰ ਲੱਗਦਾ ਇੱਥੇ ਮੁੜਨੇ ਮੜਨੇ ਵਾਲੇ ਖਿਆਲ ਮੈਨੂੰ ਲੱਗਾ ਕੈਂਸਲ ਹੀ ਹੋ ਜਾਣੇ।
ਉਹ
ਲਾਓ ਤਾੜੀਆਂ,
ਚਲੋ।
ਹਣੇ।
ਤੁਸੀਂ ਤੁਸੀਂ ਇੱਕ ਇੰਟਰਵਿਊ ਸੁਣੀ ਹੋਣੀ, ਵੈਸੇ ਮੈਂ ਸੁਣਦਾ ਨਹੀਂ,
ਰੁਕਣੀਆਂ ਨਹੀਂ ਚਾਹੀਦੀਆਂ ਤਾੜੀਆਂ।
ਹਾਂ,
ਮੈਨੂੰ ਟਿਕਟੋਕ ਤੇ ਸ਼ੋਅ ਹੋ ਜੇ ਤਾਂ ਹੋ ਜੇ।
ਡਰਾਈਵਰ ਚੇਂਜ ਹੋ ਗਿਆ।
ਹੂੰ, ਸਹੀ ਗੱਲ ਹੈ।
ਹਾਏ, ਚਲੋ ਜੀ ਬੈਠੋ ਬਾਈ, ਤੁਸੀਂ ਅੱਗੇ ਬੈਠੋ। ਤੁਸੀਂ ਨਹੀਂ, ਤੁਸੀਂ ਮੂਵੀ
ਤੁਸੀਂ ਅੱਗੇ ਬਾਅਦ ਤੁਸੀਂ ਲੰਬੇ ਆ ਭਾਜੀ ਤੁਸੀਂ।
ਆਫਟਰ ਆਲ ਨੂੰ ਮੇਰਾ ਏਰੀਆ ਸੀ,
ਤੁਸੀਂ ਮੂਵੀ ਬਣਾਉਣੀ ਹੈ ਨਾ,
ਹਾਂ ਅੱਛਾ,
ਏਰੀਆ ਨਹੀਂ, ਮੈਂ ਇੱਥੇ ਰਿਹਾ ਦੋ ਸਾਲ, ਮੈਂ ਬਾਈ ਨਾਲ ਕੋਲ ਰਿਹਾ।
ਤੁਸੀਂ ਭਾਜੀ ਲੰਬੇ ਅੱਗੇ ਬਾਈ ਤੁਸੀਂ।
ਤੁਸੀਂ ਮੂਵੀ ਬਣਾਉਣੀ ਭਾਈ, ਹੁਣ ਤਾਂ ਤੁਹਾਡਾ ਪਿੱਛੇ ਆਉਣਾ ਹਾਂ।
ਅੱਛਾ, ਮੂਵੀ ਬਣਾ ਲੈਂਦੇ, ਮੂਵੀ ਤਾਂ ਬਣਦੀ ਰਹਿੰਦੀਆਂ ਸਾਡੀਆਂ ਭਾਈ।
ਚੱਕਰ ਨਹੀਂ ਹੈ ਬਣਾ ਯਾਰ, ਜੇ ਵੀਡੀਓ ਬਣਾਉਂਗੇ ਤਾਂ ਅਸੀਂ ਤਾਂ ਹੀ ਅਸੀਂ
ਵੀਡੀਓ ਬਣਾਉਣ ਤਾਂ ਆਏ ਆ, ਤੰਗ ਕਿਉਂ ਹੋਣਾ ਹੈ?
ਤੇ ਅਸੀਂ
ਆਉਂਗੇ।
ਅੱਛਾ ਨਾ ਭਾਈ, ਮੈਂ ਹੁਣ ਦੋ ਦੋ ਵੀਡੀਓ ਪਾਈਆਂ, ਇਹਦੀ ਵਾਈਫ ਨੇ ਦੇਖਿਆ ਨਾ,
ਅਸੀਂ ਉਦਾਂ ਵੀ ਤਾਂ ਆਪਣੀਆਂ ਫੋਟੋਆਂ ਖਿੱਚ ਕੇ ਪਾਉਣੀ ਆ।
ਹਾਂ ਜੀ, ਹਾਂ ਹਾਂ, ਕਿਆ ਕਹਾ ਉਹਨਾਂ ਕਹਾ, ਬਹੁਤ ਵਧੀਆ ਬਣੀ ਹੋਈ ਹੈ।
ਚਾਰ ਚਾਰ ਹੋ ਗਏ ਤੇਰੇ ਪਰ। ਬਸ ਠੀਕ ਹੈ, ਠੀਕ ਹੈ। ਹੁਣ ਇੱਕ ਗਾਣਾ ਸੁਣਾਉਣਾ ਸੰਧੀਲੇ ਵਾਲਾ।
ਹਾਂ
ਠੀਕ ਹੈ, ਸਹੀ ਹੈ।
ਹਾਂ ਹਾਂ, ਸਿਮਰਨ ਭਾਜੀ ਸਾਨੂੰ ਇੱਕ ਵਧੀਆ ਹੋਰ ਲੈ ਕੇ ਆਇਆ ਹੁਣ ਇੱਥੇ ਬਾਰੇ ਮੈਨੂੰ ਪਤਾ ਨਹੀਂ ਸੀ ਪਹਿਲਾਂ, ਉਹ ਗੋਰੇ ਨਾਲ ਗੱਲਾਂ ਬਾਤਾਂ ਮਾਰੀਆਂ, ਉਹ ਬਲੌਗ ਤੁਸੀਂ ਇਹਦੇ ਵਾਲੇ ਪਰ ਦੇਖ ਲਿਓ।
ਨਾ,
ਤੇ ਆ ਕਿਆ ਭਾਜੀ ਹੁਣ ਇੱਥੇ ਦੀ ਕਿਆ ਖਾਸੀਅਤ ਵੀ ਇੱਥੇ ਗੋਰੇ ਜਿਹੜੇ ਟਰੈਕਿੰਗ ਕਰਦੇ ਫਿਰਦੇ ਇੱਧਰ?
ਭਾਈ ਇਹ ਟਰੈਕਿੰਗ ਆ, ਘੱਟੋ ਘੱਟ ਗਿਆਰਾਂ ਕਿਲੋਮੀਟਰ ਜਾਣ, ਗਿਆਰਾਂ ਕਿਲੋਮੀਟਰ ਆਉਣ, ਇਹਨਾਂ ਦੀ ਯੂਜ਼ ਟੂ ਇਹ ਟਰੈਕਿੰਗ ਕਰਦੇ ਆ, ਪੈਦਲ ਜਾਂਦੇ ਨੇ।
ਹਾਂ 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 ਹਾਂ
ਪਹਾੜੀ ਦੇ ਪਰਲੇ ਪਾਸੇ ਵੁੱਡਵਿਲੇ ਟਾਊਨ ਪੈਂਦਾ ਇੱਕ, ਇੱਧਰ ਜਿਵੇਂ ਐਸ਼ਟ ਪੈਂਦਾ ਜਿਹੜਾ ਆਪਾਂ ਲੰਘ ਕੇ ਆਏ ਆ ਨਦੀ ਵਾਲਾ ਟਾਊਨ, ਤੇ ਇੱਧਰੋਂ ਜਾਂਦੇ ਨੇ ਕਈ, ਇਕੱਲਾ ਜਾਣ ਜਾਣ ਕਰਦੇ, ਉਹਨਾਂ ਦਾ ਕੋਈ ਫੈਮਿਲੀ ਮੈਂਬਰ ਉੱਧਰਲੇ ਪਾਸੇ ਗੱਡੀ ਲੈ ਜਾਂਦਾ ਤੇ ਉਹਨਾਂ ਨੂੰ ਲੈ ਆਉਂਦਾ, ਦੂਜੇ ਪਾਸੋਂ ਦੀ ਘੁੰਮ ਕੇ ਜਾਣਾ ਪੈਂਦਾ।
ਅੱਛਾ ਅੱਛਾ ਜੀ। ਹਾਂ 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 ਅੱਛਾ, ਇਹ ਵੀ ਗੱਲ ਸਹੀ ਹੈ ਵੀ ਉੱਧਰ ਇੱਥੇ ਉੱਧਰੋਂ ਆ ਕੇ ਇੱਧਰ ਨੂੰ ਇੱਥੇ ਬੰਦਾ ਲੈ ਜਾਂਦਾ ਆ ਕੇ।
ਹਾਂਜੀ ਹਾਂ ਹਾਂ, ਵੀ ਛੁੱਟੀ ਵਾਲੇ ਦਿਨ ਇੰਜੋਏ ਕਰਦੇ ਆ, ਖਾਣ ਪੀਣ ਨਾਲ ਲੈ ਕੇ ਆਪਣਾ।
ਹਾਂ ਹਾਂ
ਤੇ ਬਿਲਕੁਲ ਜਿਵੇਂ ਆਪਾਂ ਹੇਮਕੁੰਟ ਦੀ ਚੜ੍ਹਾਈ ਚੜ੍ਹਦੇ ਆ ਤੇਰਾਂ ਕਿਲੋਮੀਟਰ ਗੋਬਿੰਦ ਘਾਟ ਤੋਂ ਗੋਬਿੰਦ ਧਾਮ, ਉਵੇਂ ਦੀ ਫੀਲਿੰਗ ਆਉਂਦੀ, ਉਵੇਂ ਦਾ ਰਸਤਾ ਹੁੰਦਾ ਇਹ ਜੀ।
ਹਾਂ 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 ਹਾਂ
ਹੁਣ ਦੇਖੋ ਵੀਰ,
ਤੇ ਇੱਕ ਗੋਰਜ ਹੁੰਦਾ ਸੀ, ਰੋਡ ਚੱਲਦੀ ਸੀ ਪਹਾੜ ਦੇ ਨਾਲ, ਨਦੀ ਦੇ ਨਾਲ, ਉਹ ਬੰਦ ਹੋ ਗਈ ਸੀ ਕਈ ਸਾਲ ਪਹਿਲਾਂ, ਟੁੱਟ ਕੇ ਡਿੱਗ ਗਿਆ ਸੀ।
ਹਾਂ ਹਾਂ
ਉਹਦੀ ਜਗ੍ਹਾ ਤੇ ਉਹਨਾਂ ਨਵਾਂ ਰਾਹ ਤੁਸੀਂ ਦੇਖ ਰਹੇ ਹੋ ਪਹਾੜਾਂ ਦੇ ਉੱਤੋਂ ਉੱਤੋਂ ਦੀ ਬੰਨਾ।
ਆਹ ਨਵਾਂ ਰਸਤਾ ਬਣਾਉਣ ਲੱਗੇ ਇੱਧਰ ਨੂੰ।
ਇਸ ਰਾਹ ਵਾਸਤੇ ਨਾ ਇਹਨਾਂ ਨੇ ਇਹਨੂੰ ਪੱਧਰਾ ਕੀਤਾ, ਨਾ ਮਿੱਟੀ ਚੁੱਕੀ ਆ ਭਾਰਤ ਵਾਂਗੂ।
ਹਾਂ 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 ਹਾਂ
ਤੇ ਇਹਨੂੰ ਜਿੱਥੋਂ ਪਹਾੜ ਉੱਚਾ ਉੱਥੇ ਉੱਚਾ, ਜਿੱਥੋਂ ਨੀਵਾਂ ਉੱਥੇ ਨੀਵਾਂ, ਤੇ ਉਵੇਂ ਹੀ ਬਣ ਜਾਣਾ ਇਹ।
ਅੱਛਾ।
ਉਹਦੇ ਨਾਲ ਕੀ ਹੋਊਗਾ, ਜਿਹੜਾ ਸਾਡਾ ਤੇਰਾਂ ਕਿਲੋਮੀਟਰ ਦਾ ਵਿੰਗ ਬਲੇਵੇਂ ਵਾਲਾ ਖਤਰਨਾਕ ਰਸਤਾ ਆ ਟਰੱਕਾਂ ਵਾਲੇ ਲਈ ਸਪੈਸ਼ਲੀ, ਉਹ ਬਿਲਕੁਲ ਸਿੱਧਾ ਹੋ ਜਾਊਗਾ, ਬਸ ਅਪ ਡਾਊਨ ਓਨਲੀ।
ਹੂੰ ਹੂੰ
ਇਹ ਜਿਹੜੇ ਇੱਥੇ ਦਰਖਤ ਲੱਗੇ ਹੋਏ ਸੀ
ਦਰਖਤ ਇਹ ਵੈਸੇ ਵੀ ਉਹ ਕਰ ਦਿੰਦੇ ਆ ਜਿਹੜੇ ਵੇਚਦੇ ਆ ਕੱਟ ਕੇ, ਹਾਂ, ਜਿਨ੍ਹਾਂ ਨੂੰ ਆਪਾਂ ਲੋਗਿੰਗ ਕਹਿ ਦਿੰਦੇ ਆ, ਲੋਗਿੰਗ ਕਰਦੇ ਆ ਟਰੱਕ।
ਉਹ ਵੜ ਕੇ ਵੇਚਦੇ ਨੇ। ਤਿਆਰੀ ਹੁਣ ਤੁਹਾਡੀ? એનર્ਜੀ ਡਰਿੰਕ ਵੀਰ ਨੇ ਪੀ ਲਈ ਹੈ, ਹੁਣ ਕਹਿੰਦਾ ਨੱਠ ਕੇ ਇਹ ਮੈਂ ਟੱਪ ਕੇ ਅੱਗੇ ਚਲੇ ਜਾਣਾ ਪਹਾੜ।
ਹਾਂ, ਆਪਾਂ ਉੱਧਰ ਆਪਾਂ ਕਹਾਂ ਪਹੁੰਚਾ।
ਹਾਂ, ਆਹ ਦੇਖੋ એનર્ਜੀ ਡਰਿੰਕ ਪੂਰੀ, ਹੁਣ ਤਿਆਰੀ ਹੈ। ਲਿਆਓ ਵਰਦੀ।
ਇਹ
ਭਾਜੀ। ਜੇ ਉਰੇ ਇੱਕ ਕਲੋਨੀ ਕੱਟੀ ਗਈ ਆ ਨਵੀਂ, ਘਰ ਬਣ ਰਹੇ ਨੇ, ਇੱਕ ਘਰ ਮੰਨ ਲਓ ਇਸ ਲੈਵਲ ਤੇ ਆ, ਦੂਜਾ ਘਰ ਇਸ ਲੈਵਲ ਤੇ ਹੋਊਗਾ, ਮਿੱਟੀ ਚੱਕ ਕੇ ਉਹਨੂੰ ਪੱਧਰਾ ਨਹੀਂ ਕਰਨਾ ਇਹਨਾਂ ਨੇ, ਜਿਹਦੇ ਕਰਕੇ ਸਾਡੇ NEW ZEALAND 'ਚ ਕਦੀ ਪਰਲੋ ਨਹੀਂ ਆਉਂਦੀ।
ਹਾਂ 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 ਹੂੰ ਹੂੰ ਪੱਧਰਾ ਨਹੀਂ ਕਰਦੇ। ਹਾਂ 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 ਹਾਂ
ਹੁਣ ਜਿਵੇਂ ਇੰਡੀਆ ਦੇ ਵਿੱਚ ਆਪਣੀਆਂ ਸੁਰੰਗਾਂ ਬਣੀਆਂ ਜੰਮੂ ਕਸ਼ਮੀਰ 'ਚ, ਪਰ ਉਹ ਬਹੁਤੀਆਂ ਢਹਿ ਢੂ ਚੱਕੀਆਂ ਨੇ, ਬੰਦ ਹੋ ਗਈਆਂ ਨੇ।
ਜੀ ਜੀ ਹਾਂ ਹਾਂਜੀ ਹਾਂਜੀ ਹੂੰ ਹੂੰ
ਕਾਰਨ ਕੀ ਆ? ਪਹਾੜਾਂ ਨਾਲ ਛੇੜਛਾੜ।
ਛੇੜਛਾੜ ਛੇੜਛਾੜ ਹਾਂ ਜੀ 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 ਹਾਂ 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 ਜੀ ਜੀ ਮੈਂ ਹੈ ਨਹੀਂ ਹੈ ਨਹੀਂ।
ਹੁਣ ਜੋਸ਼ੀ ਮਠ ਦਾ ਤੁਸੀਂ ਸੁਣ ਹੀ ਰਹੇ ਹੋ ਕੀ ਚੱਲਦਾ ਪਿਆ ਉੱਥੇ। ਜੋਸ਼ੀ ਮਠ ਘਰਾਂ 'ਚ ਤਰੇੜਾਂ ਆ ਗਈਆਂ ਲੋਕਾਂ ਦੇ, ਕਿਉਂ? ਸਿਰਫ ਮਾਈਨਿੰਗ ਕਰਕੇ। ਉਹ ਚੀਜ਼ ਇੱਥੇ ਹੈ ਨਹੀਂ ਜੀ। ਜਿੱਦਾਂ ਹੁਣ ਤੁਸੀਂ ਐਂਟਰ ਹੋ ਗਏ, ਇਹ ਪੈਦਲ ਜਾ ਜਾ ਕੇ ਨਦੀ ਦੇ ਨਾਲ ਫਿਰ ਟੱਪ ਕੇ ਪਰਲੇ ਪਾਸੇ ਤੁਸੀਂ ਵੁੱਡਵਿਲੇ ਟਾਊਨ 'ਚ ਪਹੁੰਚ ਜਾਓਗੇ, ਪਰ ਉਹਦੇ ਲਈ ਤੁਹਾਨੂੰ ਗਿਆਰਾਂ ਕਿਲੋਮੀਟਰ ਤੇ ਨੀਅਰ ਅਬਾਊਟ ਜੇ ਤੁਸੀਂ ਫਿੱਟ ਐਂਡ ਫਾਈਨ ਆ ਪੰਜ ਘੰਟੇ ਸਾਢੇ ਚਾਰ ਘੰਟੇ ਤੁਹਾਨੂੰ ਤੁਰਨਾ ਪੈਣਾ,
ਅੱਛਾ, ਇੱਥੇ ਤਾਂ ਆ ਜਾਣਾ। ਹਾਂ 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 ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ।
ਤੇ ਉਹ ਸਾਡੇ ਲਈ ਪੋਸੀਬਲ ਨਹੀਂ ਹੈਗਾ ਟਰੱਕ ਡਰਾਈਵਰਾਂ ਲਈ ਇਸ ਟਾਈਮ ਇੰਨਾ ਤੁਰਨਾ।
ਹਾਂ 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 ਨਾ ਬੈਠਣ ਵਾਸਤੇ ਆਹ ਇੱਧਰ ਨਹਿਰ ਚੱਲਦੀ ਨੇ, ਨਦੀ ਹੈ ਵਿੱਚ ਆਹ ਜਿਹੜੀ ਉਹ ਆਪਾਂ ਜਿਹੜੀ ਆਪਾਂ ਉਹ ਉਹੀ ਉਹੀ ਜਾਂਦੀ ਘੁੰਮ ਕੇ ਜਿਹੜੀ ਆਪਾਂ ਪਹਿਲਾਂ ਦੇਖ ਕੇ ਆਏ ਹਾਂ।
ਹਾਂਜੀ ਭਾਈ, ਉਹੀ ਨਦੀ। ਹਾਂਜੀ ਹਾਂ, ਬਿਲਕੁਲ ਉਹੀ ਨਦੀ ਆ ਇਹ ਮੈਨੂੰ। ਹਾਂਜੀ ਹਾਂਜੀ
ਠੀਕ ਹੈ। ਅੱਛਾ, ਹੁਣ ਮੈਨੂੰ ਪਤਾ ਲੱਗ ਜਿਹੜਾ ਮੂਹਰੇ ਵਿੱਚ ਬਣਿਆ ਸਾਈਨ ਆਹ ਆਹ ਪਿੱਲਰ ਦੇ ਉੱਪਰ ਬਣਿਆ।
ਹਾਂਜੀ ਹਾਂ ਭਾਜੀ, ਇਹ ਹੌਲੀ ਇਹਦੇ ਰੰਗ ਰੁੰਗ ਹੋਣਗੇ ਸਪੈਸ਼ਲੀ ਇਹਨਾਂ ਦੇ ਨਾ।
ਅੱਛਾ, ਹਾਂ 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 ਹਾਂ
ਜਿਹੜੇ ਆ ਸਾਈਨ ਬਣੇ ਆ, ਇਹ ਇਹ ਸਪੈਸ਼ਲ ਪੱਕੇ ਹੀ ਰਹਿਣਗੇ ਉਰੇ।
ਇਹ ਅਸਲ 'ਚ ਹਾਂ, ਇਹ ਮੋਰੀ ਮੋਰੀਆਂ ਦੇ ਕੁਝ ਹੁੰਦੇ ਨੇ ਸਾਈਨ।
ਹਾਂ ਹਾਂ।
ਇਹ ਜਦੋਂ ਕੋਈ ਚੀਜ਼ ਨਵੀਂ ਬਣਦੀ ਆ ਪੁਰਾਣੀ ਤੋੜ ਕੇ, ਤੇ ਉਹਨਾਂ ਦੀ ਯਾਦਗਾਰ ਦੇ ਵਿੱਚ ਇਹ ਹੁੰਦਾ ਆ ਇਹਨਾਂ ਦਾ ਸਿਸਟਮ ਜਿਹਾ।
ਅਸਲ ਜਿਹੜਾ ਇਹ ਦੇਸ਼ ਪਹਿਲਾਂ ਇੱਥੇ ਮੋਹਰੀ ਲੋਕ ਰਹਿੰਦੇ ਹੁੰਦੇ, ਜਿਹੜੇ ਇੱਥੇ ਮੂਲ ਨਿਵਾਸੀ ਨੇ, ਗੋਰਿਆਂ ਨੇ ਤਾਂ ਆ ਕੇ ਇੱਥੇ ਕਬਜ਼ਾ ਕਰਿਆ।
ਮੂਲ ਨਿਵਾਸੀ ਨੇ ਜੀ। ਤੁਸੀਂ ਦੇਖ ਰਹੇ ਹੋ ਨਦੀ ਦੇ ਪਰਲੇ ਪਾਸੇ ਭਾਜੀ ਰੇਲਵੇ ਟਰੈਕ ਆ, ਜਿਹੜਾ ਕਿ ਪਾਮੀ ਰੇਲਵੇ ਲਾਈਨ ਆਉਂਦੀ ਆ ਸਾਡੇ ਸ਼ਹਿਰ ਨੂੰ ਨੇਪੀਅਰ ਪੋਰਟ ਤੋਂ ਟ੍ਰੇਨਾਂ ਆਉਂਦੀਆਂ ਚੱਲ ਕੇ ਸਮਾਨ ਲੈ ਕੇ ਇੱਧਰ ਨੂੰ ਜੀ।
ਹਾਂ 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 ਅੱਛਾ, ਆਹ ਆਹ ਅੱਛਾ ਅੱਛਾ। ਇਹ ਭਾਜੀ ਇਹ ਵੀ ਕਿਤੇ ਨੇੜਾ ਗੇੜਾ ਲਾਉਣਾ, ਮੈਂ ਦੇਖੇ ਵੀਡੀਓ ਦੇ ਵਿੱਚ ਬਹੁਤ ਸੋਹਣਾ। ਪੈਸੇਂਜਰ ਤਾਂ ਨਹੀਂ ਆਉਂਦੀ ਭਾਜੀ ਇਹ?
ਭਾਜੀ ਓਕਲੈਂਡ ਤੋਂ ਚੱਲਦੀ ਆ ਇੱਕ, ਉਹ ਵੈਲਿੰਗਟਨ ਤੱਕ ਜਾਂਦੀ ਆ।
ਹਾਂਜੀ ਹਾਂਜੀ
ਉਹ ਤੁਹਾਨੂੰ ਸਪੈਸ਼ਲ ਬੁਕਿੰਗ ਲੈਣੀ ਪੈਂਦੀ ਆ, ਪਰ ਜਿਹੜੇ ਵਿਊ ਤੁਸੀਂ ਟ੍ਰੇਨ ਤੇ ਦੇਖ ਲਓਗੇ ਨਾ ਤੁਹਾਨੂੰ ਗੱਡੀ 'ਚ ਨਾ ਬੱਸ 'ਚ ਤੇ ਨਾ ਹੈਲੀਕਾਪਟਰ 'ਚ ਮਿਲਣੇ ਆ।
ਹਾਂ ਹਾਂਜੀ। ਅੱਛਾ ਜੀ।
ਜਿਹੜੇ ਟ੍ਰੇਨ ਨੇ ਜਿੱਥੋਂ ਲੰਘ ਕੇ ਆਉਣਾ ਨੈਚੁਰਲ ਵਿਊਆਂ ਦੇ ਵਿੱਚੋਂ, ਉੱਥੇ ਕੁਝ ਨਹੀਂ ਜਾ ਸਕਦਾ ਜੀ।
ਹਾਂ ਹਾਂ ਹਾਂਜੀ ਹਾਂ। ਹੂੰ ਹੂੰ
ਉਹਨਾਂ ਨਾਲ ਮੈਚ ਕਰਕੇ ਦੇਖਿਓ, ਇਹਨਾਂ 'ਚ ਕੋਈ ਸਾਈਨ ਮਿਲਦਾ ਹੋਵੇ ਸ਼ਾਇਦ।
ਕੋਈ ਨਾ ਕੋਈ ਸਾਈਨ ਮਿਲਦਾ ਮਿਲਦਾ ਹੋਊਗਾ। ਹਾਂ ਹਾਂ ਇਹ
ਹਾਂਜੀ
ਆ ਆ ਆ ਲੱਗਦਾ ਮੈਨੂੰ ਇਦਾਂ ਦੇ ਬਣੇ ਹੋਏ।
ਜਿੱਦਾਂ ਆ ਆਹ ਮਿਲਦਾ, ਜਿੱਦਾਂ ਹੁਣ ਵਿੱਚ ਬਣਾ ਰਹੇ ਇੱਕ ਆਹ ਕਲਾਕ੍ਰਿਤੀ ਚ ਮਿਲ ਰਹੀ ਹੈ।
ਹਾਂਜੀ ਹਾਂ ਭਾਈ, ਇਹ ਪੂਰਾ ਕੰਪਲੀਟ ਹੋਏ ਤੇ ਪਤਾ ਲੱਗੂ ਵੀ ਉਹ ਕੀ ਚੀਜ਼ ਆ, ਕਿਉਂਕਿ ਤੁਹਾਨੂੰ ਮੈਂ ਦੱਸਿਆ ਵੀ
ਹੂੰ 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 ਹੂੰ
ਇਹ ਭਾਸ਼ਾ ਵੀ ਉਹਨਾਂ ਦੀ ਉਹ ਹੈ ਨਾ।
ਹੁਣ ਆਹ ਜਿਹੜੇ ਤੂੰ ਰੈੱਡ ਰੈੱਡ ਵੇਖੇ ਆ, ਸੇਮ ਹੀ ਨੇ ਨਾ ਹੰਟਲੀ ਕੋਲ ਸੇ।
ਹਾਂ ਹਾਂ ਹਾਂ, ਸਾਡੇ ਉੱਪਰ ਲੱਗੇ ਪਏ ਆ।
ਹਾਂ, ਸੜਕ ਦੇ ਉੱਪਰ
ਤੇ ਮੇਰੀ ਗੱਲ ਸੁਣੋ, ਇਹ language Maori language.
up down zig zag, up down zig zag.
ਜਿਹੜਾ ਆਹ ਰੋਡ ਜਾ ਰਿਹਾ ਹੁਣ ਆਪਾਂ।
ਹਾਂਜੀ ਹਾਂ, ਇਹ ਪੁਲ ਤੋਂ ਸ਼ੁਰੂ ਹੋਇਆ ਤੇ ਐਸ਼ਰਡ ਕਹਿ ਲਓ, ਇਸ ਪਾਸੇ ਐਸ਼ਰਡ ਟਾਊਨ ਆ, ਨੈਕਸਟ ਵੁੱਡਵਿਲੇ ਟਾਊਨ ਆ ਜਾਂਦਾ ਸਾਡਾ।
ਹਾਂ, ਅੱਛਾ ਜੀ,
ਤੇ ਇਹ ਤੇਰਾਂ ਕਿਲੋਮੀਟਰ ਦੀ ਸਿਰਫ ਪਹਾੜੀ ਆ ਜਿਹੜੀ ਆਪਾਂ ਕ੍ਰੋਸ ਕਰਨੀ ਆ, ਤੇ ਇਹਨੂੰ ਸੈਡਲ ਰੋਡ ਕਿਹਾ ਜਾਂਦਾ ਆ।
ਠੀਕ ਹੈ ਠੀਕ ਹੈ ਜੀ। ਹਾਂ ਹਾਂ ਹਾਂ
ਇਦਾਂ ਦੀਆਂ ਸਾਡੇ ਏਰੀਏ ਦੇ ਵਿੱਚ, ਸਾਡੀ ਸਟੇਟ ਦੇ ਵਿੱਚ, ਮਾਨਾਵਾਤੂ ਰੀਜਨ 'ਚ ਘੱਟੋ ਘੱਟ ਪੰਜ ਸੱਤ ਇਦਾਂ ਦੀਆਂ ਪਹਾੜੀਆਂ ਹੈਗੀਆਂ ਜਿਹੜੀਆਂ ਖਤਰਨਾਕ ਨੇ। ਮੋੜ ਇਹ ਤਾਂ ਬਹੁਤ ਚੌੜੀ ਆ, ਤੁਹਾਨੂੰ ਇਦੋਂ ਵੀ ਘੱਟ ਚੌੜੀਆਂ ਸਿੰਗਲ ਸਿੰਗਲ ਸੜਕਾਂ ਮਿਲਣਗੀਆਂ।
ਹਾਂ ਹਾਂ ਵਿਊ ਵਾਲਾ ਪੁਆਇੰਟ ਆ, ਉੱਥੇ ਖੜੇ ਅਸੀਂ ਤੇ।
ਆਹ ਸ਼ਹਿਰ ਭਾਜੀ ਐਸ਼ਰ ਟਾਊਨ ਆ ਜਿਹੜਾ ਆਪਾਂ ਟੱਪ ਕੇ ਆਏ, ਐਸ਼ਰਸ।
ਅੱਛਾ ਅੱਛਾ, ਜਿਹੜਾ ਸਾਹਮਣੇ ਸ਼ਾ
ਠੀਕ, ਹਾਂਜੀ। ਤੇ ਉਹ ਨਦੀ ਨਾਲ ਨਾਲ ਤੁਸੀਂ ਵੇਖ ਹੀ ਰਹੇ ਹੋ, ਨਦੀ ਦੇ ਕੋਲ ਤੁਸੀਂ ਪਹਿਲਾਂ ਖਲੋਤੇ ਸੀ ਤੇ ਦੂਰ ਤੁਸੀਂ ਨਿਗਾਹ ਮਾਰੋਗੇ ਤੁਹਾਨੂੰ ਆਪਣਾ ਸ਼ਹਿਰ Palmerston North ਦਿਖ ਰਿਹਾ, ਉਹ ਵੱਡੀਆਂ ਵੱਡੀਆਂ ਬਿਲਡਿੰਗਾਂ।
ਹਾਂ ਹਾਂ ਹਾਂ, ਉਹ ਜਿਹੜੇ ਸਾਹਮਣੇ ਦਿਖ ਰਿਹਾ।
ਹਾਂਜੀ ਹਾਂਜੀ ਬਿਲਕੁਲ, ਇਹ ਐਸ਼ਰਸ, ਉਹ ਪੰਦਰਾਂ ਕਿਲੋਮੀਟਰ ਦੂਰੀ ਦੇ ਉੱਤੇ Palmerston North ਸ਼ਹਿਰ ਹੈ ਜੀ, ਸਾਡਾ ਮੇਨ ਸ਼ਹਿਰ ਆ।
ਹਾਂ,
ਇਹਨੂੰ ਫਰੇਟ ਹੱਬ ਦੇ ਨਾਮ ਨਾਲ ਜਾਣਿਆ ਜਾਂਦਾ ਸ਼ਹਿਰ ਨੂੰ ਜੀ ਨਾਰਥ ਆਈਲੈਂਡ 'ਚ।
ਇੰਦਰ ਦੇਵਤਾ ਮਿਹਰਬਾਨ ਹੋ ਗਿਆ।
ਇੰਦਰ ਦੇਵ ਪ੍ਰਸੰਨ ਹੋ ਗਿਆ।
ਹਾਂਜੀ, ਤੁਸੀਂ ਦੇਖੋ ਵੀ ਇੱਥੇ ਬੱਦਲ ਪੂਰੇ ਕਾਲੇ ਆ, ਉਧਰਲੇ ਪਾਸੇ ਧੁੱਪ ਚੜੀ ਹੋਈ ਆ ਨਾਲ, ਤੇ ਵਿੱਚ ਵਿੱਚ ਤੁਹਾਨੂੰ ਐ ਲੱਗਦਾ ਧੁੰਦ ਆ, ਬਟ ਇਹ ਬੱਦਲ ਥੱਲੇ ਆਏ ਆ, ਇਹ ਬੱਦਲ ਥੱਲੇ ਆ ਗਏ ਆ।
ਹਾਂ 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 ਹਾਂ। ਆ ਜੇ ਨਾ ਆ ਵਿੱਚ ਬੱਦਲ ਆ ਜਿਹੜਾ ਵਿੱਚ ਨਾ ਨਾਲ ਆਹ ਵਿੱਚ ਬੱਦਲ ਥੱਲੇ ਆਇਆ ਹੋਇਆ ਹੈ।
ਤੇ ਆਹ ਪੱਖਾ ਤੁਸੀਂ ਵੇਖੋ ਜੀ ਚੱਲਦਾ ਹਵਾ ਦੇ ਪ੍ਰੈਸ਼ਰ ਨਾਲ।
ਸਦਰੀ ਪਈ ਹੈ ਗੱਡੀ ਤੇ।
ਭਾਜੀ ਹੁਣ ਦੱਸ ਦੱਸਦੇ ਵੀ ਇੱਥੇ ਜਿਹੜਾ ਹੁਣ ਜਿੱਥੇ ਅਸੀਂ ਖੜੇ ਆ, ਇੱਥੇ ਨਾ ਕਈ ਚੀਜ਼ਾਂ ਤੁਸੀਂ ਤੁਹਾਨੂੰ ਦੇਖ ਸਕਦੇ ਇੱਥੇ ਖੜੇ ਖੜੇ ਹੀ। ਮੀਂਹ ਇੱਥੇ ਪੈ ਲਿਆ, ਉਹ ਸਾਹਮਣੇ ਧੁੱਪਾਂ ਦਿਖਦੀ ਆ, ਬੱਦਲ ਦਿਖਦੇ ਆ।
ਧੁੱਪ
ਤੇ ਇੱਕ ਭਾਜੀ ਜਿਹੜੀ ਉਹ ਸਾਹਮਣੇ ਦੱਸਦੇ ਆ ਲਾਈਟਿੰਗਾਂ ਦੇਖੋ, ਇਹ ਆਹ ਜਿਹੜੀ ਮੇਨ ਦੇਖੇ ਜਿੱਦਾਂ ਵੀ ਡੀਜੇ ਵਾਲੀ ਲਾਈਟ ਦੱਸਦੇ ਭਾਜੀ।
ਉਹ ਹਨਾ ਸਹੀ ਗੱਲ ਹੈ,
ਵੀ ਜਿਵੇਂ ਥੱਲੋਂ ਲਾਈਟ ਲਾ ਕੇ ਛੱਡੀ ਹੁੰਦੀ ਆ,
ਹਾਂਜੀ ਹਾਂ,
ਵਾਕਈ ਹੈ।
ਬਟ
ਹੈ ਉਹ ਬੱਦਲੇ ਆ।
ਸੂਰਜ ਦੇ ਬੱਦਲਾਂ ਦਾ ਕੰਬੀਨੇਸ਼ਨ ਬਣਿਆ ਹੋਇਆ ਇੱਕ,
ਹੂੰ, ਐ ਨੀਲਾ ਆਸਮਾਨ ਵੀ ਦਿਖਦਾ ਵਿੱਚ ਆਹ, ਠੀਕ ਹੈ। ਇੱਧਰ ਥੱਲੇ ਧਰਤੀ ਨੂੰ ਵੀ ਪਹਾੜ ਜਿਹਦਾ ਵੀ ਇੱਕ ਇੱਕ ਪੁਆਇੰਟ।
ਬੱਦਲ ਥੱਲੇ ਆਏ ਹੋਏ ਆ ਇਧਰ ਪਾਸੇ।
ਹਾਂ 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 ਹਾਂ, ਵੀ ਇੱਕ ਜਗ੍ਹਾ ਤੇ ਹੀ ਸਾਰੇ ਚੀਜ਼ਾਂ ਦੇਖ ਕੇ ਦੇਖ ਲੈ। This is New Zealand baby.
Natural weather ਆ, ਬੜਾ ਸੋਹਣਾ, ਕਿੰਨਾ ਸੋਹਣੀ ਬਿਊਟੀਫੁਲ ਹੈ
ਹੂੰ। ਹਾਂਜੀ ਸੰਦੀਲਾ ਸਾਹਿਬ, ਤੁਸੀਂ ਹੱਸਦੇ ਰਹੇ ਕਰੋ ਬਸ।
ਵੈਦਰ, ਕਿੰਨਾ ਸੋਹਣਾ।
ਹਜੇ ਤਾਂ ਭਾਜੀ ਤੁਸੀਂ ਓਕਲੈਂਡ ਤੋਂ ਗਾਹਾਂ ਇੱਕ ਕੇਪਰੰਗਾ ਟਾਊਨ ਪੈਂਦਾ, ਉੱਥੇ ਲਾਈਟ ਹਾਊਸ ਬਣਿਆ, ਉੱਥੇ ਦੋ ਸਮੁੰਦਰ ਮਿਲਦੇ ਆ ਆਪਸ 'ਚ, ਦੋਵਾਂ ਦਾ ਪਾਣੀ ਮਿਕਸ ਨਹੀਂ ਹੁੰਦਾ।
ਹਾਂਜੀ ਹਾਂਜੀ ਜੀ, ਹਾਂ ਹਾਂ ਹਾਂ, ਅੱਛਾ ਜੀ।
ਤੁਸੀਂ ਇੱਥੋਂ ਖੜ ਕੇ ਦੋਹਾਂ ਦਾ ਅਲੱਗ-ਅਲੱਗ ਰੰਗ ਦਾ ਪਾਣੀ ਦੇਖ ਸਕਦੇ ਆ।
ਉਹ ਤਾਂ ਕੈਸਲ ਪੁਆਇੰਟ ਵੀ ਹੈ, ਹੈਗਾ।
ਕਿ ਨਹੀਂ ਨਹੀਂ, ਕੇਪਰੰਗਾ ਕੇਪਰੰਗਾ ਓਨਲੀ, ਕੈਸਲ ਪੁਆਇੰਟ ਦਾ ਸਮੁੰਦਰ ਹੀ ਇੱਕ ਆ, ਪੈਸੀਫਿਕ
ਹੂੰ।
ਹਾਂ, ਤੁਸੀਂ ਦੇਖਿਆ ਨਹੀਂ ਉੱਥੇ ਪਾਣੀ ਪਾਣੀ ਦਾ ਰੰਗ ਤਾਂ ਦੋਵਾਂ ਦਾ।
ਓਸ਼ਨ। ਨਹੀਂ ਨਹੀਂ,
ਹੁਣ ਅਸੀਂ ਐਨ ਕੋਲ ਆ ਗਏ। ਪਹਿਲਾਂ ਤਾਂ ਕਹਿੰਦੇ ਵੀ ਆਹ ਗੇਟ ਖੋਲੇ ਹੋਏ ਤੇ ਵੀ ਤੁਸੀਂ ਜਾ ਕੇ ਟਰਬਾਈਨ ਜਿਹੜੇ ਚੱਲਦੇ ਪੱਖੇ ਆ ਨਾ, ਤੁਸੀਂ ਜੱਫੀਆਂ ਜੁੱਫੀਆਂ ਪਾ ਕੇ ਅੰਦਰ ਦੇ ਵੀ ਦਿਖਾ ਦਿੰਦੇ ਖੁੱਲ੍ਹ ਖੁੱਲੇ ਤੇ। ਹੁਣ ਆਹ ਰੋਡ ਬਣ ਰਿਹਾ, ਉਹਦੇ ਕਰਕੇ ਇਹਨਾਂ ਨੇ ਬੰਦ ਕੀਤੇ ਅੱਗੋਂ ਇਹ ਗੇਟ। ਇਹ ਵੈਸੇ ਦੇਖਣ ਨੂੰ ਛੋਟਾ ਜਿਹਾ ਲੱਗਦਾ ਪਰ ਹੈ ਬਹੁਤ ਵੱਡਾ ਇਹ। ਹੁਣ ਤਾਂ ਇੱਥੇ ਆਲੇ ਦੁਆਲੇ ਹੈ ਕੋਈ ਇੱਧਰ ਹਵਾ ਮਾੜਾ ਜਮਾ ਵੀ ਨਹੀਂ ਚੱਲ ਰਹੀ ਹੈਗੀ। ਇਹ ਤਾਂ ਮਤਲਬ ਉੱਪਰ ਹਵਾ ਚੱਲ ਰਹੀ ਆ ਆਸਮਾਨ ਦੇ ਵਿੱਚ, ਜਿਹੜੇ ਇੰਨੇ ਘੁੰਮ ਰਹੇ ਆ ਇਹ। ਹੂੰ। ਪੰਮਿਆ ਦੇਖ ਲੈ ਫਿਰ।
ਬਹੁਤ ਵੱਡੇ ਵੱਡੇ ਹਨੀ,
ਹਾਂ, ਦੇਖ ਲਓ ਯਾਰ ਵੀ ਕਿਆ ਚੀਜ਼ ਹੈ ਨਾ।
ਮੈਂ ਵੱਡੇ ਟਰੱਕ ਨਾਲੇ ਬਹੁਤ ਵੱਡਾ ਇੱਕ ਫਾਰ ਹੈ ਇਹਦਾ।
ਹਾਂ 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 ਹਾਂ। ਤੇ ਕਿੱਦਾਂ ਬੱਦਲ ਖਹਿੰਦੇ ਲਾ ਜਾਂਦੇ ਜਾ ਰਹੇ ਇੱਧਰੋਂ ਨਾ।
ਇਹ ਭਾਈ ਕਿਲੋਮੀਟਰਾਂ 'ਚ ਲੈਂਥ ਹੈ ਵਿੰਡ ਮਿੱਲਾਂ ਦੀ। ਪਹਾੜ ਦੇ ਉੱਤੇ ਜੇ ਤੁਸੀਂ ਦੂਰੋਂ ਵਿਊ ਦੇਖਦਾ ਪਾਮੀ ਦੇ ਪਰਲੇ ਪਾਸਿਓਂ ਵੈਲਿੰਗਟਨ ਵੱਲ ਨੂੰ ਜਾਂਦਿਆਂ ਤੋਂ, ਇਹ ਕਿਲੋਮੀਟਰਾਂ 'ਚ ਲਾਈਨ ਆ ਇਹ।
ਹਾਂਜੀ ਹਾਂ ਹਾਂ ਹਾਂਜੀ।
ਇਹ ਤੁਹਾਨੂੰ ਦੂਰੋਂ ਐ ਲੱਗਦਾ ਥੋੜ੍ਹੀਆਂ ਜਿਹੀਆਂ ਹੋਣੀਆਂ, ਇਹਨਾਂ ਦੀ ਗਿਣਤੀ ਕੋਈ ਨਹੀਂ ਹੈਗੀ, ਇਹ ਕਿਲੋਮੀਟਰਾਂ 'ਚ ਲੰਬਾਈ ਆ।
ਅੱਛਾ ਜੀ। ਹਾਂ ਹਾਂ। ਨਹੀਂ ਅੱਛਾ, ਇਹ ਐ ਸਿੱਧੇ।
ਐ ਨੂੰ ਜਾ ਰਹੀ ਹੈ ਭਾਜੀ, ਇਹ ਪਾਹੀਟੂਆ ਟਾਊਨ ਨੂੰ ਟੱਚ ਕਰ ਜਾਂਦੀ ਹੈ। ਅੱਗੇ ਇੱਕ ਟਾਊਨ ਪੈਂਦਾ ਪਾਹੀਟੂਆ, ਉਹਨੂੰ ਟੱਚ ਕਰ ਜਾਂਦੀਆਂ ਵਿੰਡ
ਅੱਛਾ। ਹਾਂ ਹਾਂ ਹਾਂ।
ਉਹ ਤਾਂ ਹੀ ਉਹ ਲਾਈਨ 'ਚ ਹੈ।
ਮਿੱਲਾਂ। ਇਹ ਲਾਈਨ ਹੀ ਹੈ ਪਹਾੜ ਦੀ ਲਾਈਨ ਦੇ ਨਾਲ ਨਾਲ ਚੱਲ ਨਵੇਂ ਆ, ਸਲਿੱਪ ਕਰ ਜਾਣੇ ਆ, ਸਲੋ ਚੱਲੀ ਜਾਣਾ।
ਕਦੇ ਧੁੱਪਾਂ ਆਉਂਦੀ ਐ, ਕਦੇ ਮੀਂਹ ਆਉਂਦਾ, ਕਦੇ ਕੁਛ ਹੁੰਦਾ।
ਕਹਿੰਦਾ ਬਾਹਰ ਦੀ ਭਰੋਸਾ ਵੂਮਨ ਵਰਕ ਵੈਦਰ ਦਾ, ਉਹ ਹਿਸਾਬ ਹੈ ਹੀ ਇੱਥੇ।
ਹਾਂਜੀ ਹਾਂਜੀ ਹਾਂਜੀ।
ਉਹ ਗੱਲਾਂ
ਇਹ ਕਿਹੜਾ ਟਾਊਨ ਆ ਗਿਆ ਜੀ?
ਇਹ ਪਾਹੀ ਟੂਆ ਜੀ, ਪਾਹੀਆ ਟੂਆ।
ਪਾਹੀ ਪਾਹੀ ਟੂਆ।
ਹਾਂਜੀ, ਇਹ ਮੋਰੀ ਨੇਮ ਨੇ ਭਾਜੀ, ਪਾਹੀਆ ਟੂਆ।
ਅੱਛਾ ਜੀ।
ਹਾਂਜੀ, ਗੁੱਡ ਵਿਲੇ।
ਹਾਂ ਹਾਂ ਹਾਂ। ਲੈ ਹੁਣ ਵੀ ਬਰਸਾਤ ਹਟ ਗਈ ਹੁਣ।
ਮੇਰੇ ਕੋਲ ਨਾ ਅਲਟਰਾ ਆਇਆ ਤੇਈ, ਇਹਦਾ ਜ਼ੂਮ ਬਹੁਤ ਤਗੜਾ।
ਹਾਂਜੀ ਹਾਂ ਹਾਂ ਜ਼ੂਮ ਇਹਦਾ ਬਹੁਤ ਭਾਈ ਵਾਲਾ ਜਿਹੜਾ ਫੋਨ ਆ, ਇਹਦਾ ਜ਼ੂਮ ਬਹੁਤ ਹੈ। ਹੁਣ ਅਸੀਂ ਇੱਕ ਹੋਰ ਰਸਤੇ 'ਚ ਖੜੇ ਆ ਤੇ ਭਾਜੀ ਉਹਨੇ ਕਹਿੰਦੇ ਸਾਡਾ ਇੱਕ ਡ੍ਰੀਮ ਆ ਵੀ ਇਦਾਂ ਕੋਈ ਵਧੀਆ ਜਗ੍ਹਾ ਹੋਵੇ ਜਿੱਥੇ ਲੋਕੇਸ਼ਨ ਘਰ ਪਾਇਆ ਹੋਵੇ ਸਾਡਾ। ਉਹ ਸਾਹਮਣੇ ਆਹ ਇੱਥੇ ਨਾ ਉਹ ਫਿਰਦੇ ਆ, ਹਿਰਨ ਫਿਰਦੇ ਆ।
ਡੀਅਰ ਹਿਰਨ, ਡੀਅਰ ਡੀਅਰ ਹਿਰਨ।
ਆਹ ਦੇਖ, ਹਾਈ ਡੀਅਰ।
ਡੀਅਰ ਨਹੀਂ ਹੁੰਦਾ, ਬੀਅਰ।
ਹਾਂ ਦੇਖ, ਕਿੰਨਾ ਵਧੀਆ ਕੰਮ ਹੈ ਟਰੱਕਾਂ ਟਰੱਕਾਂ ਦਾ ਵੀ।
ਬਰਸਾਤ ਪੈਣ ਲੱਗ ਗਈ ਆ ਤੇ ਇੱਧਰ ਸਾਰੇ ਭਰਾ ਹੋਣੀ ਬੈਠੇ ਇੱਧਰ, ਤੇ ਉਹ ਪਰਲੇ ਪਾਸੇ ਦੇਖੋ ਮੌਸਮ ਸਾਫ਼ ਹੈ ਇੱਧਰ, ਤੇ ਇੱਥੇ ਮੀਂਹ ਪੈਂਦਾ ਪੂਰੇ ਜ਼ੋਰ ਨਾਲ।
ਬਹੁਤ ਆਪਾਂ ਨੂੰ ਨਾ ਗਿਆਰਾਂ ਤਰੀਕ ਨੂੰ ਮੈਂ ਨਿੰਮੇ ਨੂੰ ਕਾਗਜ਼ ਦਿੱਤੇ ਨੇ, ਉਹਨੂੰ ਹੀ ਦੇ ਦਿੱਤੇ ਜਾ ਕੇ। ਮੈਂ ਡੀਸਾ ਜੋ ਆਇਆ ਸੀ ਕਾਗਜ਼ ਦੇ ਕੇ। ਉਸ ਤੋਂ ਬਾਅਦ ਮੈਂ।
ਆ ਵੀਰ ਉਹਨਾਂ ਨੂੰ ਆਏ ਹੋਏ ਤੇ ਪਾਮੀ ਸਾਈਡ ਤੇ ਬੜਾ ਚੰਗਾ ਲੱਗਿਆ ਅੱਜ, ਤੇ ਘਰ ਦੇ ਵਿੱਚ ਬਾਰਬੀਕਿਊ ਕੀਤਾ। ਉਹ ਸੀ ਨਹੀਂ ਲੱਤੇ ਹੈਗੇ ਸਾਰੀ ਫੈਮਿਲੀ ਦੇ ਵਿੱਚ, ਤੇ ਭੈਣਾਂ ਹੁਣੀ ਤੇ ਵੀਰ ਹੁਣੀ ਸਟਰਗਲ ਬਾਰੇ ਪੁੱਛਦੇ ਆ। ਨਾ ਸਟਰਗਲ ਤਾਂ ਵੈਸੇ ਕੀਤੇ ਨਹੀਂ, ਕਹਿੰਦੇ ਸਿੱਧੇ ਅਸੀਂ ਪੱਕੇ ਹੀ ਆਏ ਆ।
ਪੱਕੇ ਹੋ ਗਏ ਛੇਤੀ ਆ,
ਹੋ ਗਏ,
ਹਾਂ
ਮਤਲਬ ਆਏ ਨਹੀਂ,
ਮਤਲਬ ਟਾਈਮ ਨਾਲ ਪੱਕੇ ਹੋ ਗਏ।
ਹਾਂ
ਪੱਕੇ ਹੋ ਗਏ ਟਾਈਮ ਨਾਲ।
ਆਂਦੀ ਪੱਕੇ ਹੋ ਗਏ, ਸਾਡਾ ਸ਼ੁਰੂ ਹੈਗਾ।
ਜਸੇ ਜਸ ਜਸਿੰਡਾ ਆਂਟੀ ਜੀ।
ਜਸੰਡਾ ਦੀ ਕਿਰਪਾ ਹੋ ਗਈ, ਕਰੋਨਾ ਦੀ ਕਿਰਪਾ ਹੋ ਗਈ ਕੁਛ।
ਹਾਂ, ਕਰੋਨਾ ਦੀ ਕਿਰਪਾ ਹੋ ਗਈ,
ਹਾਂ।
ਹੂੰ।
ਨਹੀਂ, ਕਰੋਨਾ ਤੋਂ ਪਹਿਲਾਂ ਆ ਗਏ ਤੇ
ਸਹੀ ਗੱਲ ਆ।
ਨਹੀਂ ਨਹੀਂ, ਕਰੋਨਾ ਵੇਲੇ ਇਹਨਾਂ ਨੇ ਥੋੜੇ ਜਿਹੇ ਰੂਲ ਆਪਣਾ ਜਿੰਨੇ ਸੀਗੇ ਇੱਥੇ, ਉਹਦੇ ਕਰਕੇ ਥੋੜਾ ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਇੱਕ ਸਾਰੇ ਬੰਦਿਆਂ ਨੂੰ ਵੀ ਇੱਥੇ ਰਹੇ ਆਪਾਂ ਕੰਟਰੀ ਦੀ, ਥੋੜਾ ਜਿਹਾ ਆਪਾਂ ਇਹਨਾਂ ਦੀ ਸਟਰਗਲ ਟਾਈਮ ਦੇ ਵਿੱਚ ਹੈਲਪ ਕੀਤੀ ਹੈ ਨਾ, ਉਹਦੇ ਲਈ ਆਪਾਂ ਨੂੰ ਜਿੱਦਾਂ ਰਿਵਾਰਡ ਦੇ ਦਿੰਦੇ ਕੋਈ ਉੱਦਾਂ ਬਸ ਵੀ।
ਹਾਂ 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 ਵੀ ਜ਼ਿਆਦਾ ਕਰਦੇ ਵੀ। ਹਾਂ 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 ਹਾਂ। ਅਸੀਂ ਨਾ ਆਕਲੈਂਡ ਤੋਂ, ਜਿੱਦਾਂ ਅਸੀਂ ਹੁਣ ਜਿੰਨੇ ਮੋਸਟਲੀ ਪੰਜਾਬੀ ਮੈਂ ਦੇਖਿਆ ਜਾਂ ਆਕਲੈਂਡ ਜਾਂ ਆਪਣੇ ਹੈਮਿਲਟਨ ਸਾਈਡ ਰਹਿੰਦੇ ਜ਼ਿਆਦਾ ਸਾਰੇ ਆਪਣੇ, ਮੈਂ ਤੁਸੀਂ ਦੇਖਿਆ ਹੋਣਾ ਜ਼ਿਆਦਾ ਇੱਧਰ ਪਾਮੀ ਸਾਈਡ ਪੰਜਾਬੀ ਘੱਟ ਫਿਰ ਵੀ ਹੈਸੇ ਵੈਸੇ ਹੈ ਤਾਂ ਜ਼ਿਆਦਾ, ਪਰ ਤੁਹਾਡਾ ਵਿਚਾਰ ਮੈਂ ਦੇਖਿਆ ਵੀ ਯਾਰ ਮੋਸਟਲੀ ਜ਼ਿਆਦਾ ਬੰਦੇ ਕੋਲ ਜ਼ਿਆਦਾ ਪੱਕੇ ਹੋ ਜਾਂਦੇ ਆ, ਜਾਂ ਆਕਲੈਂਡ ਨੂੰ ਸਾਡਾ ਰਿਸ਼ਤੇਦਾਰ ਕੀ ਉਹ ਵੀ ਹੁਣ ਆਕਲੈਂਡ ਨੂੰ ਭੱਜ ਕੇ ਤੁਹਾਡੇ ਕੋਲ ਤੇ ਗਿਆ, ਫਿਰ ਤੁਸੀਂ ਕਦੇ ਨਹੀਂ ਗਏ ਉੱਥੇ ਫਿਰ?
ਹੂੰ ਹੂੰ ਹੂੰ। ਇੱਥੇ ਸਾਨੂੰ ਹੁਣ ਵਧੀਆ ਲੱਗ ਰਿਹਾ ਕੰਮ, ਵਧੀਆ ਖੁੱਲਾ ਡੁੱਲਾ ਮਾਹੌਲ ਆ
ਮਤਲਬ ਐਨਵਾਇਰਮੈਂਟ ਮਿਲ ਗਿਆ ਇੱਕ
ਹਾਂ
ਤੇ ਹਾਂ, ਤੇ ਬਾਕੀ ਫਰੈਂਡ ਵੀ ਸਾਰੇ ਹੁਣ ਉਰੀ ਆ ਤੇ ਮਿੱਤਰ ਪਿਆ- ਮਿੱਤਰ ਸਾਰੇ ਹੁਣ ਉਰੀ ਆ।
ਆਪਾਂ ਨੂੰ ਫੈਮਿਲੀ ਵਾਲਾ।
ਜੀ ਲੱਗ ਗਿਆ ਮਤਲਬ ਉਰੇ ਹੁਣ, ਵਧੀਆ ਖੁੱਲਾ ਡੁੱਲਾ ਮਾਹੌਲ ਆ, ਕੋਈ ਭੀੜ ਭੜੱਕਾ ਨਹੀਂ ਹੈਗਾ, ਜਿੱਧਰ ਨੂੰ ਮਰਜ਼ੀ ਨਿਕਲ ਜਾਈਏ।
ਹਾਂ ਹਾਂ ਹਾਂ
ਸੈਂਟਰ ਦੇ ਵਿੱਚ ਹੈਗੇ ਆ, ਚਾਹੇ ਆਪਾਂ ਹੇਸਟਿੰਗ ਚਲੇ ਜਾਈਏ, ਚਾਹੇ ਵੈਲਿੰਗਟਨ ਚਲੇ ਜਾਈਏ, ਟਾਪੂ ਚਲੇ ਜਾਈਏ, ਚਾਹੇ ਨੇਪੀਅਰ ਚਲੇ ਜਾਈਏ, ਚਾਹੇ ਨਿਊ ਪਲੀਮਥ ਚਲੇ ਜਾਈਏ, ਮਤਲਬ ਸੈਂਟਰ 'ਚ
ਹਾਂ ਹਾਂ
ਚਾਹੇ ਆਕਲੈਂਡ ਚਲੇ ਜਾਈਏ।
ਆ ਕੰਮ। ਹਾਂ, ਆਕਲੈਂਡ ਤਾਂ ਚਲੋ ਥੋੜਾ ਜਿਹਾ ਦੂਰ ਆ ਫਿਰ ਵੀ।
ਨਹੀਂ ਜ਼ਿਆਦਾ
ਨਹੀਂ, ਬਿਲਕੁਲ ਸੈਂਟਰ ਚ ਆਪਾਂ ਵੀ ਹਾਂ ਇੱਥੇ ਥੋੜਾ ਜਿਹਾ।
ਹਾਂ,
ਹਾਂ ਕਦੇ
ਇਹ ਪਰ ਅੱਜ ਮੈਂ ਇੱਕ ਨਾ ਚੀਜ਼ ਫੀਲ
ਬਟ ਫਿਰ ਵੀ
ਆਕਲੈਂਡ ਤਾਂ ਗਿਆ ਸਾਡੇ ਵੱਲ ਵੀ ਉਹ ਗੇੜਾ
ਕਰ ਰਿਹਾ ਤਾ
ਹੂੰ।
ਰੱਖਿਓ ਨਾ।
ਨਹੀਂ ਅੱਜ ਨਾ ਮੈਂ ਜਦੋਂ ਹੁਣ ਤੁਸੀਂ
ਹਾਂ
ਸਵੈਪ ਕਰਦੇ ਰਹੋ।
ਕਿਸੇ ਨੂੰ ਲੈਣ ਜਾਣਾ ਏਅਰਪੋਰਟ ਤੋਂ ਲੈਣ ਜਾਣਾ ਕਿਸੇ ਨੂੰ, ਤੁਸੀਂ ਮੇਰੇ ਖਿਆਲ ਦੱਸ ਰਹੇ ਤੇ ਪੇਰੈਂਟਸ ਨੂੰ ਲੈਣ ਜਾਣਾ, ਜਿੱਦਾਂ ਵੀ ਪੰਜਾਬ ਤੋਂ ਦਿੱਲੀ ਏਅਰਪੋਰਟ ਤੁਸੀਂ ਲੈਣ ਚੱਲੇ, ਜਿੱਦਾਂ ਪੰਜਾਬ ਨਹੀਂ ਪੰਜਾਬ ਛੇ ਸੱਤ ਘੰਟੇ ਲੱਗ ਜਾਂਦੇ
ਹਾਂਜੀ ਹਾਂਜੀ, ਪੇਰੈਂਟਸ ਨੂੰ ਲੈਣ ਜਾਣਾ। ਹਾਂਜੀ ਹਾਂਜੀ ਹਾਂਜੀ
ਸੇ ਹਾਂ, ਛੇ ਸੱਤ
ਆ, ਸੇਮ
ਹਾਂਜੀ, ਆਪਣੇ ਪੰਜ
ਘੰਟੇ ਲਾ
ਉਹੀ ਚੀਜ਼ ਹੈ ਨਾ।
ਘੰਟੇ ਲੱਗਦੇ।
ਬਹੁਤ, ਯਾਨੀ ਕਿ ਢਾਈ ਸੌ ਢਾਈ ਸੌ ਕਿਲੋਮੀਟਰ ਆ,
ਹਾਂਜੀ ਹਾਂਜੀ,
ਹਾਂ ਹਾਂ,
ਇਹ ਪੰਜ ਸੌ ਕਿਲੋਮੀਟਰ ਆ, ਉੱਥੇ
ਪਰ ਟਾਈਮ
ਟਾਈਮ ਨਹੀਂ
ਢਾਈ ਸੌ
ਲੱਗਦਾ,
ਲੱਗਦਾ,
ਟਾਈਮ
ਟਾਈਮ ਨਹੀਂ
ਟਾਈਮ
ਇੱਕ
ਲੱਗਣਾ।
ਟਾਈਮ ਨਹੀਂ ਲੱਗਦਾ।
ਹੋਰ ਹੈ ਵੀਰ, ਜੇ ਤੁਸੀਂ ਨਾ ਇੱਕ ਦੋ ਘੰਟੇ ਪਹਿਲਾਂ ਜਾਣਾ ਹੋਏ ਨਾ, ਸਾਡਾ ਘਰ ਪੰਜ ਮੀਟਰ ਰਸਤੇ 'ਚ ਹੈ ਉੱਥੇ ਹੀ ਉਹ ਏਅਰਪੋਰਟ।
ਟਾਈਮ ਨਹੀਂ ਲੱਗਦਾ। ਅੱਛਾ ਇੱਧਰ। ਲਓ ਜੀ, ਹੁਣ ਸਾਡੇ ਘਰ ਦੇ ਵੱਡੇ ਆ ਗਏ, ਜਿਹਨਾਂ ਵਿੱਚ ਪੂਰਾ ਘਰ ਸਾਂਭਿਆ ਜਾਂਦਾ ਵੀ ਜਦੋਂ ਵੱਡੇ ਹੋ ਜਾਂਦੇ ਆ ਵੀ ਸਭ ਆਪਣੇ ਭਾਈ ਉਹਨਾਂ ਨੂੰ ਸਾਰਾ ਪਤਾ। ਤੇ ਹੁਣ ਉਹਨੂੰ ਦੱਸਦੇ ਵੀ ਤੁਸੀਂ ਅਮਰੀਕਾ ਤੋਂ ਹੋ ਕੇ ਆਏ ਤੁਸੀਂ।
ਹਾਂਜੀ ਹਾਂ, ਅਮਰੀਕਾ ਤੋਂ ਹੋ ਕੇ ਆਏ ਆ।
ਹਾਂ, ਤੇ ਅਮਰੀਕਾ, ਇੱਥੇ ਅਮਰੀਕਾ ਤੁਹਾਨੂੰ ਪਤਾ ਲੱਗਣਾ ਵੀ ਅਮਰੀਕਾ ਜ਼ਿਆਦਾ ਵਧੀਆ ਲੱਗਿਆ ਜਾਂ NEW ZEALAND ਜ਼ਿਆਦਾ ਵਧੀਆ ਲੱਗਿਆ?
ਦੋਨੇ ਇੱਕ ਸਾਰ ਹੈ, ਕੋਈ ਖਾਸ ਉਹ ਨਹੀਂ ਹੈ।
ਇੱਕੇ ਸਾਰੇ ਆ। ਹਾਂ, ਅੱਛਾ ਜੀ।
ਨਹੀਂ
ਵੈਸੇ ਇੱਥੇ ਇੱਕ ਮੈਂ ਦੇਖਿਆ, ਇੱਥੇ ਨਾ ਕੋਈ ਬੰਦਾ ਸਿਗਰਟ ਪੀਂਦਾ ਵੀ ਨਹੀਂ ਦੇਖਿਆ।
ਇ- ਇੱਥੇ ਹਾਂ ਇਹ ਚੀਜ਼ ਹੈ, ਇਹ ਚੀਜ਼ ਹੈ ਇੱਥੇ।
ਹਾਂ, ਸਿਗਰਟ ਨਹੀਂ, ਕੋਈ ਜਰਦਾ ਨਹੀਂ, ਕੋਈ ਲੜਾਈ ਝਗੜਾ ਨਹੀਂ, ਕੋਈ ਗੋਲੀ ਨਹੀਂ।
ਹਾਂ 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 ਹਾਂ।
ਔਰ
ਤੇ ਅੰਕਲ ਵੈਦਰ ਨਹੀਂ ਫਰਕ ਲੱਗਿਆ?
ਵੈਦਰ ਵੈਦਰ ਦਾ ਫਰਕ, ਗ੍ਰੀਨਰੀ ਜ਼ਿਆਦਾ ਹੈ।
ਨੈਚੁਰਲ ਜਿੱਦਾਂ ਗ੍ਰੀਨਰੀ ਜ਼ਿਆਦਾ ਜ਼ਿਆਦਾ ਨਾ।
ਵੈਦਰ ਉੱਥੇ ਨਾਲੋਂ ਵੈਦਰ ਦਾ ਫਰਕ ਹੈ। ਉੱਥੇ ਧੁੱਪ ਤਾਂ ਬਹੁਤ ਤੇਜ਼ ਧੁੱਪ ਵੀ ਹੈ, ਤੇ ਇੱਥੇ ਜਦੋਂ ਹੁਣ ਧੁੱਪ ਦੇਖੀ ਅਸੀਂ ਤਾਂ ਇੱਥੇ ਆ ਕੇ, ਪਹਿਲਾਂ ਤਾਂ ਧੁੱਪ ਦੇਖੀ ਹੋਈ ਨਹੀਂ ਛੇਤੀ ਛੇਤੀ।
ਠੀਕ ਹੈ ਜੀ। ਜੇ ਤੁਹਾਨੂੰ ਰਹਿਣ ਦਾ ਮੌਕਾ ਦਿੱਤਾ ਜਾਏ ਪਰਮਾਨੈਂਟਲੀ, ਅਮਰੀਕਾ ਜਾਂ NEW ZEALAND ਰਹੋ? ਅਮਰੀਕਾ ਰਹੋ। ਹੁਣ ਅਸੀਂ ਰੀਜ਼ਨ ਨਹੀਂ ਪੁੱਛਣਾ, ਰਹਿਣੇ ਦੋ। ਠੀਕ ਹੈ।
ਨਹੀਂ, ਬਿਲਕੁਲ ਸਹੀ ਗੱਲ ਆ।
ਵੈਸੇ ਇਹ ਮੈਂ ਗੱਲ ਤਾਂ ਪੁੱਛੀ ਹੈ, ਪੁੱਛਣਾ ਚਾਹੀਦਾ ਵੀ
ਇਹ ਇਹ ਨਾ ਇਹ ਨਾ ਭਾਈ ਹੁਣ ਜਿਹੜੇ ਬੰਦੇ NEW ZEALAND ਵਾਲੇ ਦੀ ਉਹ ਕਰਦਾ ਥੋੜਾ ਵੀ ਤਾਂ NEW ZEALAND ਥੱਲੇ ਗਿਰਦੇ, ਮੇਰੇ ਕੋਲ ਉੱਪਰ ਪਜਾ ਦਿੱਤਾ।
ਨਹੀਂ, ਇਹ ਗੱਲ ਮੈਂ ਤਾਂ ਪੁੱਛਣੀ ਚਾਹੁੰਦਾ ਨਹੀਂ, ਹੁਣ ਮੈਂ ਤਾਂ ਇਹ ਕਹਿੰਦਾ ਸੀ ਕਿਉਂਕਿ ਮੋਸਟਲੀ ਜਦੋਂ ਬੰਦੇ ਬੁੱਢੇ ਹੋ
ਨਹੀਂ, ਉਹ ਬਿਲਕੁਲ ਹੈ ਹੀ ਹੈ, ਉਹ ਤਾਂ ਕੋਈ ਡਾਊਟ ਹੈ ਨਹੀਂ ਗਾ।
ਨੇੜੇ ਲੈ ਕੇ ਨੇੜੇ ਨੇੜੇ ਆ ਜਾ ਪੰਮੇ।
ਜਾਂਦੇ ਨਾ, ਜਿਹੜੇ ਬੁੱਢੇ ਵੀ ਮਤਲਬ ਜ਼ਿਆਦਾ ਮਤਲਬ ਬੰਦਾ ਜਦੋਂ ਬਜ਼ੁਰਗ ਹੋ ਜਾਂਦਾ ਤਾਂ ਉਹ ਚਾਹੁੰਦਾ ਵੀ ਆਪਣੀ ਸ਼ਾਂਤੀ ਵਾਲਾ ਦੇਸ਼ ਹੋਵੇ ਜਾਂ ਮੌਸਮ ਵਧੀਆ ਹੋਵੇ, ਤੇ ਮੋਸਟਲੀ ਬੰਦੇ ਆਸਟ੍ਰੇਲੀਅਨ ਤੋਂ ਵੀ ਉਰੇ ਆ ਕੇ ਮੂਵ ਹੋਣਾ ਚਾਹੁੰਦੇ। ਬਾਕੀ ਜੰਗ ਚ ਉੱਥੇ ਜਾਣਾ ਚਾਹੁੰਦੇ ਆ, ਪਰ ਆਸਟ੍ਰੇਲੀਆ ਵਾਲੇ ਕਹਿੰਦੇ ਆ ਵੀ ਜੇ ਵਧੀਆ ਆਪਣਾ ਜੀਵਨ ਉਹ ਕਰਨਾ ਹੈ ਬੁਢਾਪੇ 'ਚ ਤਾਂ ਉਰੇ ਆ ਜਾਓ।
ਹਾਂ
ਇਹ ਤਾਂ ਮੈਂ ਤਾਂ ਮੈਂ ਪੁੱਛਿਆ ਸੀ ਗੱਲ।
ਹਾਂ, ਠੀਕ ਹੈ। ਜਦੋਂ ਇੱਥੇ ਨਾ ਇੱਥੇ ਦੋਸਤਾਂ ਦੀ ਘਾਟ।
ਵੀ ਗੱਲ ਇਹ ਹੈ ਵੀ ਜਿੱਦਾਂ ਹੁਣ ਇਹਨਾਂ ਨੂੰ ਅਮਰੀਕਾ ਦਸ ਸਾਲ ਦਾ ਵੀਜ਼ਾ ਹੈ, NEW ZEALAND ਸਾਨੂੰ ਸਾਲ
ਹਾਂ ਹਾਂ
ਨਹੀਂ, ਦਸ ਸਾਲ ਦਾ ਨਹੀਂ। ਦਸ ਸਾਲ ਦਾ ਨਹੀਂ, ਗ੍ਰੀਨ ਕਾਰਡ ਆ।
ਹਾਂ ਗ੍ਰੀਨ ਕਾਰਡ, ਹਾਂ ਚਲੋ ਇਹਨਾਂ ਕੋਲ ਗ੍ਰੀਨ ਕਾਰਡ ਆ, ਵੈਸੇ ਮੋਸਟਲੀ ਉੱਥੇ ਦਸ ਸਾਲ ਵੀ ਲਈ ਵੀ ਚਲੇ ਜਾਂਦੇ ਆ ਜਾਂ ਸੁਪਰ ਵੀਜ਼ਾ ਕੈਨੇਡਾ ਪਰ ਚਲੇ ਜਾਂਦੇ ਆ।
ਹਾਂ ਹਾਂ
ਉਰੇ ਸਿਰਫ ਬਜ਼ੁਰਗਾਂ ਨੂੰ ਮਿਲਦਾ ਇੱਕ ਸਾਲ ਦਾ ਵੀਜ਼ਾ, ਵੱਧ ਤੇ ਵੱਧ ਤਿੰਨ ਸਾਲ ਦਾ, ਤੇ ਉਹਦੇ ਵਿੱਚ ਵੀ ਐਂਟਰੀ ਛੇ ਮਹੀਨੇ ਦੀ, ਚਲੋ ਉਹ ਤਾਂ ਸੁਪਰ ਵੀਜ਼ੇ ਦੇ ਉੱਤੇ ਜ਼ਿਆਦਾ ਹੋ ਜਾਂਦੀ ਹੈ ਨਾ ਕੈਨੇਡਾ।
ਹਾਂ ਹਾਂ ਹੂੰ
ਤੇ NEW ZEALAND ਦੇ ਵਿੱਚ ਜੇ ਦਸ ਸਾਲ ਦਾ ਵੀਜ਼ਾ ਦਿੱਤਾ ਜਾਵੇ ਤਾਂ ਬਜ਼ੁਰਗ ਹੋਰ ਆਉਣਗੇ, ਗਵਾਂਢੀ ਹੋਣਗੇ ਬਜ਼ੁਰਗ, ਇਹਨਾਂ ਦਾ ਜੀ ਲੱਗੇਗਾ।
ਹੂੰ
ਬਿਲਕੁਲ ਬਿਲਕੁਲ,
ਹੂੰ।
ਤੇ ਵੀਰ ਆਪਣੇ ਵੀਰ ਆਏ ਬਲਜਿੰਦਰ ਸਿੰਘ
ਵੀ ਉਹਦੀ ਨਾ ਤੁਹਾਨੂੰ ਪ੍ਰੋਬਲਮ ਆ।
ਹਾਂਜੀ।
Palmerston North ਤੋਂ, ਤੇ ਕੋਈ ਵੀ ਜਿੱਦਾਂ ਇਹ ਹੈਂਡੀਮੈਨ ਦਾ ਕੰਮ ਕਰਦੇ ਆ, ਵੀਰ
ਕੋਈ ਵੀ ਕੰਮ ਦੀ ਲੋੜ ਹੋਵੇ।
ਨਹੀਂ ਜੇ
ਆਪਣਾ ਆਪ ਦੱਸਣਗੇ ਬਾਕੀ ਸਰਵਿਸ। ਇਹ ਮੇਰਾ ਤਾਂ ਕੰਮ ਹੈ ਵੈਸੇ ਆ ਕੇ ਆਕਲੈਂਡ ਕਰ ਨਹੀਂ ਰਹੇ, ਸੋ ਮੈਂ ਇਹਨਾਂ ਦੀ ਸਿਫਾਰਿਸ਼ ਪਾ ਨਹੀਂ ਸਕਦਾ ਕਿਉਂਕਿ ਮੈਂ ਕਦੋਂ ਦਾ ਕਿਹਾ ਹੋਇਆ ਇਹਨਾਂ ਨੂੰ ਵੀ ਘਰ ਦਾ ਕੰਮ ਕਰਨਾ।
ਹਾਂ ਅੱਛਾ ਹਾਂ ਹਾਂ
ਆਪਦੇ ਬੰਦੇ ਨੂੰ ਜਿੰਨਾ ਮਰਜ਼ੀ ਗਾਂਹ ਦੀ ਗੱਲ ਲੈ ਜਾ ਸਕਦੀ।
ਨਹੀਂ, ਫਰਵਰੀ ਦੀ ਕਮਿਟਮੈਂਟ ਹੋ ਗਈ ਵੈਸੇ।
ਨਹੀਂ ਮੈਂ ਪ੍ਰਮੋਸ਼ਨ ਮੈਂ ਪ੍ਰਮੋਸ਼ਨ ਵੀ ਕਰਾ ਰਿਹਾ ਵੀਰ ਦੀ, ਦੱਸ ਰਹੇ ਆ,
ਹਾਂ, ਗੱਲ ਸੁਣ, ਗੱਲ ਸੁਣ।
ਨਹੀਂ
ਤੇ ਪਰ ਮੈਂ ਕਰਨੀ ਨਹੀਂ ਹੈਗੀ ਹੁਣ, ਇਹ ਆਪਣੇ ਮੂੰਹ ਆਪੇ ਕਰੇ। ਚੱਲ ਕਰ
ਫਰਵਰੀ ਦੀ
ਗੱਲ
ਬੋਲ।
ਕਮਿਟਮੈਂਟ ਹੋਈ ਹੋਈ ਹੈ ਵੈਸੇ।
ਆਪਦੇ ਬੰਦੇ ਨੂੰ ਜਦੋਂ ਮਰਜ਼ੀ, ਕਿਉਂਕਿ ਲੋਕਾਂ ਨੂੰ ਤਾਂ ਆਪਾਂ ਨਹੀਂ ਰੋਕ ਸਕਦੇ,
ਹਾਂ,
ਹੂੰ
ਆਪਦੇ ਬੰਦੇ ਨੂੰ ਜਦੋਂ ਮਰਜ਼ੀ ਕਰ ਦੋ, ਘਰ ਦਾ ਕੰਮ ਹੀ ਹੈ।
ਦੇਖ ਲਓ, ਇਹ ਧੱਕਾ ਭਾਜੀ, ਇਹ ਘਰ ਦੇ ਦੋ ਚਾਰ ਕੰਮ ਆਪਣੇ ਤੇ ਵੀਰ ਨੇ ਆਪਣੇ ਕਰਕੇ ਜਾਣੇ ਆਕਲੈਂਡ,
ਹਾਂ ਘਰ ਦਾ ਘਰ ਦਾ ਕਹਾ ਤਾਂ ਹਾਂ
ਦੋ
ਸਪੈਸ਼ਲ ਪਾਮੀ ਤੋਂ ਆ ਕੇ ਆਕਲੈਂਡ ਕਰਨੇ ਆ, ਜਿੱਦਾਂ ਫੈਂਸ ਰਿਪੇਅਰ, ਛੱਤ ਦੀ ਰੂਫਿੰਗ ਦੀ ਕੰਮ
ਹਾਂ ਹਾਂ ਬਸ ਠੀਕ।
ਪੇਂਟ।
ਕਰਨਾ, ਪੇਂਟ ਕਰਨਾ, ਮਤਲਬ ਸਾਰਾ ਕੰਮ ਕਰ ਲੈਂਦੇ ਆ ਟੋਟਲੀ।
ਆਲ ਆਲ ਰਾਊਂਡਰ ਜਿਹੜੇ ਮਕਾਨ ਦੇ ਵਿੱਚ।
ਹਾਂਜੀ, ਪਲੰਬਿੰਗ ਦਾ ਤੇ ਘਰ ਦੇ ਹਾਊਸ ਦਾ ਜਿਹੜਾ ਵੀ ਕੰਮ ਕਰਵਾਉਣਾ ਤਾਂ ਵੀਰ ਨੂੰ ਇੱਕ ਕਾਰਡ ਕਿੱਥੇ ਤੁਹਾਡਾ ਵਿਜ਼ਿਟਿੰਗ ਕਾਰਡ?
ਹਾਂ ਹਾਂ ਵਿਜ਼ਿਟਿੰਗ ਕਾਰਡ
ਹਾਂ, ਉਹ ਕਾਰਡ ਨਾਲ ਲਾਵਾਂਗੇ, ਐਡ ਚ ਲਾਵਾਂਗੇ ਆਪਾਂ, ਠੀਕ ਹੈ।
ਵਾਹ ਆਂਡ ਚ ਲਾ ਦਿੰਦੇ ਆ। ਦਿਖਾ ਦਿਓ ਜਰੂਰ, ਜੇ ਕਿਸੇ ਨੂੰ ਲੋੜ ਪਈ ਇੱਥੇ ਆਪਣੇ ਪਾਮੀ ਸਾਈਡ ਦਾ ਜਰੂਰ ਵੀਰ ਨੂੰ ਸੰਪਰਕ ਕਰਿਓ।
ਤੇ ਜੇ ਕੋਈ
ਹਾਂ, ਸਾਡੇ ਕੋਲ ਸਪੈਸ਼ਲ ਪੱਤਰਕਾਰ ਆਏ ਨੇ। ਹਾਂਜੀ।
ਬਾਈ ਨੇ ਬਹੁਤ ਵੱਡਾ ਘਰ ਦਿੱਤਾ ਹੋਇਆ, ਉਹਦੇ ਬਾਰੇ ਬਾਈ ਦੇ ਕੀ ਵਿਚਾਰ ਨੇ ਕਿ ਇੱਥੋਂ ਲੈ ਕੇ ਉੱਥੇ ਤੱਕ ਕਾਫੀ ਵੱਡਾ ਘਰ ਹੈ, ਇੱਧਰ ਵੀ ਕਾਫੀ ਵੱਡਾ ਹੈ, ਪਿੱਛੇ ਨੂੰ ਵੀ ਕਾਫੀ ਲੰਬਾ ਚੌੜਾ ਘਰ ਹੈ।
ਹਾਂ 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 ਹਾਂ, ਲੰਬਾ ਚੌੜਾ ਘਰ ਹੈ।
ਹਾਂ, ਮੈਨੂੰ ਲੱਗਦਾ ਹੈ ਕਾਫੀ ਮਹਿੰਗਾ ਹੋਊਗਾ।
ਹਾਂ
ਬਾਈ ਦਾ ਪੁੱਛਦੇ
ਹਾਂ ਵੀ ਦੱਸਿਓ ਕਿੰਨੇ ਕੁ ਤੱਕ ਦਾ ਹੋਊਗਾ?
ਨਾ ਨਾ ਬਾਈ, ਇਹ ਤਾਂ ਕੋਈ ਬਾਹਲਾ ਵੱਡਾ ਨਹੀਂ ਹੈਗਾ, ਉਹੀ ਲੱਗਦਾ ਵੈਸੇ ਪੰਜਾਲਾ ਬਾਲਾ।
ਨਹੀਂ ਬਾਈ, ਨੌ ਨੌ ਸੌ ਸਕੁਅਰ ਮੀਟਰ ਘਰ ਦੀ ਲੈਂਡ ਕਾਫੀ ਵੱਡੀ ਹੁੰਦੀ ਹੈ।
ਨਹੀਂ, ਸੱਤ ਸੌ ਸੱਤ ਸੌ ਇਕੱਤੀ ਸਕੁਅਰ ਮੀਟਰ ਆ,
ਪਰ
ਚਲੋ ਸੱਤ ਸੌ ਲਾ ਲਓ।
ਬਹੁਤ ਜ਼ਿਆਦਾ ਨਹੀਂ ਹੈਗਾ।
ਆਕਲੈਂਡ ਵਾਲਿਆਂ ਲਈ ਬਹੁਤ ਲੰਬੀ ਆ।
ਹਾਂ, ਵੱਡੀ ਹੈ ਲੈਂਡ ਨੂੰ ਵੱਡੀ।
ਹਾਂ, ਨਹੀਂ ਨਹੀਂ, ਐਡਾ ਬਹੁਤ ਜ਼ਿਆਦਾ ਨਹੀਂ ਇਹਦਾ ਇਹ ਤਾਂ।
ਤੁਸੀਂ ਇਹਨੂੰ ਇੱਕ ਦੀ ਜਗ੍ਹਾ ਚਾਰ ਯੂਨਿਟਾਂ ਬਣਾ ਕੇ ਵੀ ਵੇਚ ਸਕਦੇ ਹੋ, ਲੈਂਡ ਨੂੰ ਕਨਵਰਟ ਕਰਵਾ ਕੇ।
ਨਹੀਂ, ਉਹ ਤਾਂ ਤਾਂ ਬਹੁਤ ਲੰਮੀਆਂ,
ਇੱਕ ਗੱਲ ਮੈਂ ਪੁੱਛਣੀ,
ਤੇ ਇਹਦੇ
ਇਹ ਤਾਂ ਬਹੁਤ ਲੰਮੀਆਂ
ਇੱਕ ਮਿੰਟ
ਵਿੱਚ ਸਭ ਤੋਂ ਵੱਡਾ ਵੀਰ
ਗੱਲਾਂ।
ਖੜ੍ਹ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਸਭ ਤੋਂ ਵੱਡਾ ਜਿਹਨਾਂ ਦੇ ਲੱਗੇ ਇਹਨੂੰ ਘਰ 'ਚ ਸੋਹਣਾ ਬਣਾਉਣ 'ਚ ਸਭ ਤੋਂ ਵੱਡਾ
ਹਾਂ,
ਹਾਂ, ਨਹੀਂ ਮੈਂ ਪਹਿਲਾਂ ਹੀ ਸੋਹਣਾ ਸੀ, ਪਹਿਲਾਂ ਹੀ ਸੋਹਣਾ ਸੀ ਕਰਦਾ।
ਵੀਰ ਦਾ ਯੋਗਦਾਨ ਹੈ, ਕਿਉਂਕਿ ਹੈਂਡੀਮੈਨ ਹੈ ਵੀਰ। ਇਹਨਾਂ ਨੇ ਇੱਥੇ ਘਰ ਨੂੰ ਕੰਮ ਇਹਦਾ ਕੀਤਾ ਤੇ ਕਾਫੀ ਜ਼ਿਆਦਾ ਇਹਨੂੰ ਵਧੀਆ ਸੋਹਣਾ ਬਣਾਉਣ 'ਚ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਬਹੁਤ ਸੋਹਣਾ ਬਣਾਇਆ ਨਾ।
ਹਾਂਜੀ
ਹੂੰ।
ਜਦੋਂ ਤੁਸੀਂ ਇੰਡੀਆ ਤੋਂ ਆਏ ਤੇ ਕਿੰਨੇ ਪੈਸੇ ਲੈ ਕੇ ਆਏ ਤੇ ਹੁਣ ਤੁਸੀਂ ਕਿੰਨੇ ਪ੍ਰਾਪਰਟੀ ਦੇ ਮਾਲਕ ਬਣ ਗਏ ਇਸ ਟਾਈਮ?
ਹੁਣ ਤੁਹਾਡੀ ਜੇਬ 'ਚ ਕਿੰਨੇ ਨੇ?
ਵਾਹ ਜੀ ਵਾਹ ਜੀ।
ਕਿੰਨੇ ਪੈਸੇ? ਇੰਡੀਆ ਸੌ ਡਾਲਰ ਲੈ ਕੇ ਆਏ ਤੇ?
ਹਾਂ, ਦੱਸੋ। ਨਹੀਂ, ਦੇ- ਦੇਖਦਾ ਮੈਂ ਹੁਣ ਨਹੀਂ ਕੋਈ ਵੀ ਹੈਗਾ,
ਨਹੀਂ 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 ਨਹੀਂ,
ਨਹੀਂ ਨਹੀਂ, ਨਾ ਜਦੋਂ
ਘਰ ਲੈ ਗਏ।
ਨਾ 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 ਨਾ।
ਘਰ ਕਿੰਨੇ, ਹੁਣ ਕਿੰਨੇ ਤੇ ਬਣ ਗਏ ਨਾ ਜਦੋਂ ਇੰਡੀਆ ਤੋਂ ਆਏ ਤੇ ਜਿੱਦਾਂ ਆਪਾਂ
ਵੈਸੇ ਨਾ ਹੁਣ NEW ZEALAND ਜੇਬ 'ਚ ਨਹੀਂ ਹੁੰਦੇ ਹੈ, ਕਾਰਡ 'ਚ ਹੁੰਦੇ ਆ।
ਹਾਂ,
ਛੋਟਾ ਜਿਹਾ ਕਾਰਡ
ਘਰ ਚ ਹੁੰਦੇ
ਹਾਂ।
ਹੁੰਦਾ ਹੈ, ਉਹ 'ਚ ਬਹੁਤ ਹੁੰਦੇ।
ਤੇ ਇੱਥੇ ਨਾ ਵੀਰਾਂ ਸਾਰੇ ਉੱਥੇ ਘੁੰਮ ਰਹੇ ਸੀ
ਚਾਬੀ ਗੱਡੀ ਦੀ
ਅੱਛਾ ਜੀ, ਉਹ ਅੱਛਾ
ਸਾਰਿਆਂ ਕੋਲ ਇੱਥੇ, ਤੇ ਬੜਾ ਪ੍ਰੇਮ ਮਿਲਿਆ ਸਾਰੇ ਬੰਦਿਆਂ ਦਾ ਇੱਥੇ।
ਉਹ ਵੀ ਚੱਕਣੀ ਹੈ। ਉਹਨੂੰ ਕੌਣ ਚੱਕੂ?
ਤੇ
ਬਲਜਿੰਦਰ ਬਾਈ ਚੱਕ ਲੂ।
ਹਾਂਜੀ, ਕਿਹਨੂੰ
ਉੱਧਰ ਉੱਧਰ ਘਰ ਖੜੀ ਹੈ ਗੱਡੀ ਸਿਮਰਤ ਦੀ।
ਵਿੱਚੇ ਬਰਸਾਤ ਆ ਜਾਂਦੀ ਆ ਤੇ ਸਾਰੇ ਭਰਾ ਇਕੱਠੇ ਹੋਏ ਨੇ।
ਬਾਈ ਹੋਰ ਕੌਣ ਹੈ ਆਪਣਾ ਸੋਫੀ?
ਆਪਾਂ ਨੇ ਵੀ ਸੈਵਨ ਸੀਟਰ ਜਾਣਾ, ਆਪਾਂ ਹੈ ਗਿਆਰਾਂ ਜਣੇ।
ਹਾਂ ਹਾਂ,
ਅੰਕਲ ਜੀ ਵੀ, ਅੰਕਲ ਜੀ ਆਪਾਂ ਨੇ ਸਾਤੇ ਮੂਰੇ ਬਣਾ ਲਿਆ, ਗੱਡੀ ਚਲਾਉਂਗੇ। ਇੱਕ ਸਾਈਡ ਦੇ ਬਣਾ ਵਾੜ ਦੇ ਸਾਰੇ ਬੰਦੇ, ਫਿਰ ਇੱਕ- ਇੱਕ ਸਾਈਡ ਨੂੰ ਕੱਢ ਦੇਣੇ।
ਬਸ ਠੀਕ ਆ, ਠੀਕ ਆ,
ਟਿਕਟ ਰੱਖਦੇ ਇੱਕ ਵੀਹ ਡਾਲਰ।
ਮਾਰਨੇ ਗਿਆਰਾਂ
ਇਹ ਇਹ ਪੂਰਾ ਕਾਮਯਾਬ ਹੈ ਪੂਰਾ।
ਬਸ ਠੀਕ ਆ।
ਅੱਛਾ ਜੀ, ਇੱਥੇ ਸੋਫੀ ਬੰਦੇ ਚਲਾ ਸਕਦੇ ਆ, ਇਸ ਕਰਕੇ ਚਲੋ ਮੈਂ ਚਲਾ ਲੂੰਗਾ,
ਹਾਂ, ਤੂੰ ਚਲਾ ਲਈ ਗੱਡੀ, ਤੂੰ ਸੋਫੀ ਆ।
ਤੂੰ ਸੋਫੀ ਹੈ।
ਆ ਸਾਰੇ ਬੰਦੇ ਇਸ ਪੱਬ ਦੇ ਵਿੱਚ ਆਏ ਫਿਰ। ਹਾਂਜੀ ਵੀਰ, ਉਹਨਾਂ ਦਾ ਬਈ ਇੱਥੇ ਪੂਰਾ ਪ੍ਰੋਗਰਾਮ ਹੈ ਇੱਥੇ।
ਡੀਜੇ ਲੱਗਦਾ, ਲਾਈਵ ਮਿਊਜ਼ਿਕ ਹੁੰਦਾ, ਬੈਂਡ ਹੋ ਗਿਆ, ਫਿਰ ਨਾਈਟ ਹੁੰਦੀ ਆ, ਬਹੁਤ ਕਰਾਊਡ ਹੁੰਦਾ ਇੱਥੇ, ਖੜਨ ਦੀ ਵੀ ਨਹੀਂ ਜਗ੍ਹਾ ਹੁੰਦੀ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਛਾ ਜੀ, ਫਿਰ ਤਾਂ ਵੀਕਐਂਡ ਤੇ ਕੱਲ੍ਹ ਆ ਜਾਂਦੇ ਫਿਰ ਇੱਥੇ ਆਪਾਂ।
ਕੱਲ ਆਂਦੇ, ਕੱਲ ਤੇ ਪੂਰਾ ਮਾਹੌਲ ਸੀ,
ਲੈ ਜੇ ਕੱਲ ਆਉਂਦੇ ਪੰਮੇ, ਕੱਲ ਆਉਣਾ ਤੇ ਇੱਥੇ ਮਿਸ ਕਰਤਾ।
ਪੂਰਾ ਮਾਹੌਲ ਹੁੰਦਾ।
ਕੋਈ ਨਹੀਂ, ਅਗਲੀ ਵਾਰ ਆਵਾਂਗੇ ਫਿਰ। ਹੁਣ ਚੱਲੀਏ ਫਿਰ, ਹੁਣ ਚਲੋ ਚੱਲੀਏ ਫਿਰ।
ਬਾਈ ਖੜੇ ਸੀ ਸਾਰੀ ਬਾਈ ਸੀ, ਤੁਹਾਨੂੰ ਜਾਣ ਨਹੀਂ ਦੇਣਾ ਜੀ, ਸੇਵਾ ਤੁਹਾਡੀ ਹੋਈ ਨਹੀਂ ਤੇ ਤੁਹਾਡੀ ਸੇਵਾ
ਸੇਵਾ ਕਰਨੀ ਚੱਲਦੀ ਅੱਜ, ਸੇਵਾ ਇੰਨੀ ਕੁ ਉਹਦੀ। ਮੈਂ ਕਹਿੰਦਾ ਨਾ ਨਾ ਨਾ, ਮੈਂ ਕਹਿੰਦਾ ਜਦੋਂ ਚੱਲਦੇ ਆ।
ਸਾਡੇ ਹੱਥੀ ਨਹੀਂ ਨਾ ਹੋਈ।
ਦੂਜੀ ਸਵੇਰ ਹੋ ਗਈ, ਰਾਤ ਬੜਾ ਡਾਂਸ ਡੂਸ ਵੀ ਕੀਤਾ। ਤੇ ਪੰਮਾ ਜੀ, ਕੀ ਪਲਾਨ ਆ ਫਿਰ ਭਾਜੀ ਅੱਜ?
ਅੱਜ ਦਾ ਪਲਾਨ ਚੱਲਦੇ ਆ ਕਿਤੇ ਬੀਚ ਵਗੈਰਾ ਤੇ ਚੱਲਦੇ ਆ, ਕਿਉਂਕਿ ਸਾਰਾ ਕੁਝ ਬੰਦ ਆ ਅੱਜ, ਆਲਮੋਸਟ ਪੱਚੀ ਪੱਚੀ ਤਰੀਕ ਆ ਤੇ ਸਾਰਾ ਕੁਝ ਬੰਦ ਆ ਉਰੇ।
ਹਾਂ ਹਾਂ ਹਾਂ। ਅੱਛਾ, ਬੰਦ।
ਤੇ ਗੈਸ ਸਟੇਸ਼ਨ ਤੋਂ ਬਿਨਾਂ ਕੁਝ ਨਹੀਂ ਖੁੱਲ੍ਹਾ ਹੁੰਦਾ, ਜਾਂ ਬੀਚ ਖੁੱਲ੍ਹੇ ਹੋਣਗੇ, ਉਹ ਬੀਚ ਹੀ ਖੁੱਲ੍ਹੇ ਆ, ਬਸ ਉੱਥੇ ਹੀ ਜਾ ਸਕਦੇ ਆ।
ਅੱਛਾ ਜੀ। ਹਾਂ ਹਾਂ ਹਾਂ। ਦੇਖਦੇ ਹਾਂ ਅੱਜ ਦਾ ਕਿਆ ਪ੍ਰੋਗਰਾਮ ਬਣਾਉਂਦੇ ਆ ਤੇ ਅਸੀਂ ਜਿਹੜਾ ਅਹ, ਇਹ ਬਲੌਗ ਬੰਦ ਕਰਦੇ ਹਾਂ। ਸਾਡੀ ਵੀਡੀਓ ਨੂੰ ਲਾਈਕ, ਤੂੰ ਵੀ ਬੋਲਦੇ ਮਾੜਾ ਜਿਹਾ।
ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਵੀਰ ਸਾਰੇ।
ਹੋਰ ਹੋਰ ਕੀ ਕਰਨਾ? ਕਮੈਂਟ ਵੀ ਕਰਾ ਦੇ।
ਹੋਰ ਕੀ, ਕਮੈਂਟ ਕਮੈਂਟ ਵੀ ਕਰ ਦਿਓ ਵੀਰ।
ਓਕੇ ਜੀ, ਧੰਨਵਾਦ ਜੀ।